ਨਵੇਂ ਅ, ਕੁੜਤੇ ਵੀ ਲੈ ਕੇ ਆਇਓ ਅਤੇ ਨਵੇਂ ਜੁੱਤੇ ਵੀ ਲੈ ਕੇ ਆਇਓ, ਕਿਉਂਕਿ ਇਹਨਾਂ ਨੂੰ ਭੱਜਣੇ ਰਾਹ ਨਹੀਂ ਮਿਲਣਾ ਹੈਗਾ, ਕਿਉਂਕਿ ਪਬਲਿਕ ਇੰਨੀ ਤੰਗ ਹੈ ਜੀ।
ਐਂਟਰੀ ਬੈਨ ਕਰੋਗੇ ਫਿਰ?
ਐਂਟਰੀ ਬੈਨ ਕਰਨੀ ਪੈਣੀ ਜੀ ਸਾਨੂੰ।
ਸਾਰੀਆਂ ਪਾਰਟੀ ਦੀ ਕਰੂੰਗੇ ਕਦੇ ਆਪ ਸਰਕਾਰ ਦੀ?
ਸਾਰਿਆਂ ਦੀ ਹੋਊਗੀ ਫਿਰ, ਸਾਰਿਆਂ ਦੀ ਹੋਊਗੀਆਂ।
ਬੜੀ ਪਚਾਸੀ ਸੌ ਕਰੋੜ ਰੁਪਈਆ ਪਿਆ ਖੈੜ ਕਮੇਟੀ ਪਾ, ਅਰਬਾਂ ਰੁਪਈਆ ਪਿਆ ਨਾ, ਪਰ ਲਾਉਣਾ ਨਹੀਂ ਆ, ਖਾਣੇ ਉਹ।
ਪਹਿਲੀ ਗੱਲ ਤਾਂ ਸੁਣਨੇ ਨੂੰ ਕੋਈ ਅਫਸਰ ਤਿਆਰ ਨਹੀਂ, ਉੱਪਰ ਤੇ ਦਬਕੇ ਮਾਰਦੇ ਆ ਵੀ ਤੁਸੀਂ ਉਰੇ ਬਦਮਾਸ਼ੀ ਕਰਦੇ ਆ।
ਪਰ ਮੈਨੂੰ ਲੱਗਦਾ ਇਹਦਾ ਹਾਲ ਪਿੰਡਾਂ ਤੋਂ ਵੀ ਮਾੜਾ ਹੋ ਚੁੱਕਿਆ।
ਇਹ ਨਰਕੀ ਪਿੰਡ ਬਣ ਗਿਆ ਜੀ ਇਸ ਟਾਈਮ।
ਤੇ ਇਹਨਾਂ ਨੂੰ ਕਹਿਣਾ ਫਿਰ ਤੁਸੀਂ ਬਦਮਾਸ਼ੀ ਕਰਦੇ ਫਲਾਣੇ। ਹੁਣ ਅਸੀਂ ਆਪਣਾ ਮਤਲਬ ਮਸਲਾ ਲੈ ਕੇ ਵੀ ਨਹੀਂ ਜਾ ਸਕਦੇ, ਉਦੋਂ ਦਾ ਲਾਰੇ ਲਾ ਰਿਹਾ ਸੀ ਉਹ।
ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਬੇਕਾਰ।
ਚੁਟਕੀ ਮਾਰ ਕੇ ਐਮਐਸਪੀ ਦੇ ਦਾਂਗੇ, ਚੁਟਕੀ ਮਾਰ ਕੇ ਸਾਰੇ ਕੰਮ ਹੋਣਗੇ, ਤੇ ਹੁਣ ਉਹ ਚੁਟਕੀ ਜਿਹੜੀ ਹੁਣ ਤੁਹਾਨੂੰ ਕੀ ਲੱਗਦਾ ਉਹ ਫੇਲ ਹੋ ਗਈ ਹੈ, ਉਹ ਚੱਲ ਰਹੀ ਹੈ?
ਐਮਐਸਪੀ ਦਾ ਜੀ ਸਾਰੇ ਪੰਜਾਬ ਹੀ ਪੁੱਛ ਲਓ ਵੀ ਕਿਆ ਚੁਟਕੀਆਂ ਮੈਂ ਮਿਲੀ ਕਿ ਨਹੀਂ ਮਿਲੀ ਜੀ ਉਹ।
ਅਨਮੋਲ ਗਗਨ ਮਾਨ ਨੇ ਤੇ ਕਿਹਾ ਸੀ ਮੈਂ ਮਿਨੀ ਸਵਿਟਜ਼ਰਲੈਂਡ ਬਣਾਉਂਗੀ ਖਰੜ ਨੂੰ।
ਉਹ ਤਾਂ ਗੱਲਾਂ ਹੀ ਰਹਿ ਗਈਆਂ, ਚੁਟਕੀਆਂ ਮਾਰਦੀ ਹੈ ਜੀ। ਉਹ ਕਹਿੰਦੇ ਐਂ ਕੰਮ ਹੋ ਜਾਣੇ ਜੀ, ਪਰ ਹੁੰਦਾ ਕੁਝ ਨਹੀਂ ਹੈਗਾ ਜੀ।
ਹਾਲ ਦੇਖੋ ਗਲੀਆਂ ਨਾਲੀਆਂ ਦਾ, ਸੜਕਾਂ ਦਾ ਦੇਖੋ ਕਿੰਨਾ ਸੋਹਣਾ ਹਾਲ ਹੈ। ਰਿਸ਼ਤੇਦਾਰ ਪਿੰਡੋਂ ਆਉਣ ਛੱਡ ਕੇ ਆਉਣ ਕਿਵੇਂ ਜਾਂ ਐਂਟਰੀ ਹੋਣ ਕਿਧਰ?
ਪੁਲਿਸ ਚ ਆਵਾਂਗੇ, ਸਲੂਟ ਵੱਜਣਗੇ, ਵਧੀਆ ਕੁੜਤੇ ਪਜਾਮੇ ਪਾ ਕੇ ਕੁਰਸੀਆਂ ਤੇ ਬਹਿ ਜਾਂਗੇ, ਪਰ ਜਦੋਂ ਗੱਲ ਕੰਮ ਕਰਨ ਦੀ ਹੁੰਦੀ ਆ ਤਾਂ ਫਿਰ ਇਹ ਰਿਜ਼ਾਈਨ ਪਾਉਣ ਲੱਗ ਜਾਂਦੇ ਨੇ।
ਇਹ ਆਹੀ ਤਾਂ ਗਲਤ ਹੈ ਨਾ ਕਿ ਸਰਕਾਰ ਮਾ ਦਵੇਂ ਨਹੀਂ ਹੈ, ਇਹ ਆਪ ਗੈਲ ਹੋ ਕੇ ਕਰਾਉਂਦੇ ਆ ਕੰਮ।
ਖੱਡੇ ਇੰਨੇ ਨੇ ਡੂੰਘੇ ਐ, ਰੱਬ ਰੱਬ ਕਰਕੇ ਹੀ ਘਰ ਪਹੁੰਚਦੇ ਆ। ਕੋਈ ਪਤਾ ਨਹੀਂ ਕਦ ਐਕਸੀਡੈਂਟ ਹੋ ਜਾਣਾ ਡਿੱਗ ਕੇ। ਜ਼ਮੀਨਾਂ ਮਹਿੰਗੀਆਂ ਨੂੰ ਕਿਆ ਫੂਕਣਾ ਜਾਂ ਸਹੂਲਤ ਹੀ ਨਹੀਂ ਹੈ ਕੋਈ। ਉਹ ਪੈਸਾ ਆ ਗਿਆ, ਪੈਸਾ ਪਿੰਡ ਤਾਂ ਨਰਕ ਬਣਿਆ ਪਿਆ ਸਾਡਾ।
ਬਹਿਸਬਾਜ਼ੀ ਲੱਗ ਗਿਆ ਜੇਈ ਕਰਨ, ਕਹਿੰਦਾ ਮੈਂ ਨਹੀਂ ਕਰਦਾ, ਕਰ ਲੂ ਕਿਆ ਕਰਨਾ।
ਸਿੱਧਾ ਜਵਾਬ ਦੇਤਾ।
ਸਿੱਧਾ ਜਵਾਬ ਦੇ ਦਿੱਤੇ।
ਸ- ਅਸੀਂ ਖਰੜ ਗਏ ਸੀਗੇ, ਮਨੋਜ ਜੇਈ ਹੈ ਜੀ, ਉਹ ਸਾਡੇ ਪਾ ਸਾਨੂੰ ਕਹਿੰਦਾ ਵੀ ਤੁਸੀਂ ਦਬਕੇ ਮਾਰਦੇ। ਹੁਣ ਅਸ- ਅਸੀਂ ਆਪਣੇ ਹੱਕ ਵੀ ਨਾ ਮੰਗੀਏ।
ਉਹ ਜਿਹੜਾ ਨਾ ਚੁਟਕੀ 'ਚ ਕੰਮ ਕਰ ਦੂੰਗਾ, ਉਹ ਚੁਟਕੀ ਜਿਹੀ ਹੋ ਰਹਿ ਗਈ ਉੱਥੇ।
ਹੂੰ
ਜਿਹੜੇ ਕਲਾਕਾਰ ਉਹ ਚੁਟਕੀਆਂ ਵਜਾਉਂਦੇ ਨੇ ਸਟੇਜਾਂ ਤੇ ਚੜ੍ਹ ਕੇ, ਹੋਰ ਕੀ ਕਰਨਾ ਉਹਨਾਂ ਕੰਮ, ਕੀ ਕਰਨਾ?
ਕੋਈ ਪਤਾ ਨਹੀਂ ਇਹ ਆਪ ਰਲੇ ਮੈਂ ਗੈਲ ਖਾਂਦੀਆਂ ਨਾ, ਮੈਂ ਦਮੇ ਨਹੀਂ ਹੈ ਵੀ ਹਾਂ ਕੋਈ ਕੰਮ ਮਸਲਾ ਹੱਲ ਕਰਦੀ ਹੈ, ਅਸੀਂ ਕੁਝ ਕਰ ਦਈਏ।
ਕੋਈ ਸੜਕ ਦੇ ਅ, ਕੋਈ ਲੇਡੀਜ਼ ਗਿਰਦੀ, ਕੋਈ ਐਕਟਿਵਾ ਗਿਰਦੀ ਹੈ, ਇੱਕ ਕੁੜੀ ਦੀ ਹੈ, ਉਹਦੀ ਲ- ਲੱਤ ਟੁੱਟ ਗਈ।
ਸਾਨੂੰ ਕੋਈ ਸਫਲਤਾ ਨਹੀਂ ਮਿਲੀ ਕਮੇਟੀ ਜਾਣ ਨਾਲ। ਸਾਡੇ ਪਿੰਡ ਦੇ ਚੌਵੀ ਪੱਚੀ ਕਿੱਲੇ ਜ਼ਮੀਨ ਦੇ ਕਮੇਟੀ 'ਚ ਪੰਚਾਇਤੀ ਚਲੇ ਗਏ ਮੁਫਤ।
ਇੰਨਾ ਦਮ ਕਿੱਥੇ ਹੈ ਨਾ ਮੈਂ ਵੀ ਚੁਟਕੀਆਂ ਮਾਰ ਕੇ ਐਮਐਸਪੀ ਦੇ ਦੇਵਾਂ ਇਹ।
ਗਗਨ ਅਨਮੋਲ ਨੂੰ ਅਸੀਂ ਇੱਥੇ ਥਾਪੜਾ ਦੇ ਕੇ ਕਿਹਾ ਵੀ ਹਾਂ ਤੂੰ ਜਿੱਤ ਕੇ ਜਾਊਂਗੀ, ਜਿੱਤੀ ਵੀ ਹੈ, ਬਸ ਸਾਡੇ ਪਿੰਡ ਪੈਰੇ ਨਹੀਂ ਪਾਏ ਮੁੜ ਕੇ।
ਹੁਣ ਸਾਨੂੰ ਇਹ ਨਹੀਂ ਸਮਝ ਲੱਗਦੀ ਵੀ ਇਹ ਸਰਕਾਰ ਚਲਾ ਕੌਣ ਰਿਹਾ, ਅਸੀਂ ਕੀ ਕਿਹੜੇ ਮੰਤਰੀ ਪਾ ਜਾਈਏ ਜਿਹੜੀ ਸਾਡੀ ਉਹ ਬਾਂਹ ਫੜੇ, ਕੋਈ ਸਾਡੀ ਗੱਲਬਾਤ ਸੁਣੇ ਜੀ।
ਕੋਈ ਪੰਜਾਬ ਨੂੰ ਕੈਲੀਫੋਰਨੀਆ ਬਣਾ ਰਿਹਾ ਤੇ ਕੋਈ ਪੰਜਾਬ ਨੂੰ ਸਵਿਟਜ਼ਰਲੈਂਡ, ਪਰ ਪੰਜਾਬ ਨੂੰ ਪੰਜਾਬ ਬਣਾਉਣ ਦੀ ਗੱਲ ਕੋਈ ਨਹੀਂ ਕਰ ਰਿਹਾ। ਤੇ ਜੋ ਪੰਜਾਬ ਮਾੜਾ ਮੋਟਾ ਬਣਿਆ ਹੋਇਆ ਉਹਦਾ ਜੋ ਹਾਲ ਹੈ ਤੁਹਾਡੇ ਸਾਹਮਣੇ ਆ। ਇਹ ਤੁਸੀਂ ਹੁਣ ਆਪ ਦੇਖ ਲਓ, ਇਹ ਕੈਲੀਫੋਰਨੀਆ ਜਾਂ ਇਹ ਸਵਿਟਜ਼ਰਲੈਂਡ ਆ। ਆ ਜਿਹੜਾ ਸਵਿਮਿੰਗ ਪੂਲ ਇਸ ਪਿੰਡ ਦੇ ਲੋਕਾਂ ਨੂੰ, ਇਸ ਏਰੀਏ ਦੇ ਲੋਕਾਂ ਨੂੰ ਗਿਫਟ 'ਚ ਦਿੱਤਾ, ਉਹਦਾ ਪਿੰਡ ਦੇ ਲੋਕ ਆਨੰਦ ਮਾਣ ਰਹੇ ਨੇ। ਆ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਪਜਾਮੇ ਪੈਂਟਾਂ ਉੱਪਰ ਚਾੜ ਕੇ ਰਸਤਾ ਪਾਰ ਕਰ ਰਹੇ ਨੇ ਤੇ ਮੋਟਰਸਾਈਕਲ ਤੇ ਆਂਦੇ ਆਂਦੇ ਇਹ ਨਹੀਂ ਪਤਾ ਕਿ ਕਦੋਂ ਵਿੱਚ ਡਿੱਗ ਜਾਵੇ ਤੇ ਇੱਕ ਅੱਧੇ ਦੀ ਲੱਤ ਬਾਂਹ ਟੁੱਟ ਜੇ। ਹੁਣ ਇਹਦਾ ਜ਼ਿੰਮੇਦਾਰ ਕੌਣ ਆ? ਲੋਕ ਸਿਆਣੇ ਨੇ, ਸਾਰਿਆਂ ਨੂੰ ਪਤਾ।
ਜਿਹੜੇ ਜ਼ਿੰਮੇਦਾਰ ਨੇ ਉਹਨਾਂ ਕੋਲ ਦਰਖਾਸਤਾਂ ਲੈ ਕੇ ਵੀ ਗਏ ਨੇ ਪਿੰਡ ਦੇ ਲੋਕ, ਪਰ ਅੱਗੋਂ ਕਹਿੰਦੇ ਜੀ ਦਬਕੇ ਮਾਰੇ ਜਾਂਦੇ ਨੇ ਤੇ ਮੰਦਾ ਬੋਲ ਕੇ ਭਜਾਇਆ ਜਾਂਦਾ। ਜੇ ਆਪਣੀ ਗੱਲ ਸੁਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹਨਾਂ ਨੂੰ ਮੰਦਾ ਚੰਗਾ ਬੋਲਿਆ ਜਾਂਦਾ। ਹੁਣ ਤੁਸੀਂ ਦੱਸੋ ਕਿ ਜੇ ਪਿੰਡ ਦੇ ਲੋਕ ਜ਼ਿੰਮੇਦਾਰ ਅਫਸਰਾਂ ਕੋਲ ਨਾ ਜਾਣ, ਐਮਐਲਏ ਕੋਲ ਨਾ ਜਾਣ, ਫਿਰ ਕਿੱਥੇ ਜਾਣ? ਆ ਤੁਹਾਡੇ ਸਾਹਮਣੇ ਹਾਲ ਹੈ, ਦੇਖ ਲਓ ਤੁਸੀਂ ਕਿ ਲੋਕ ਕਿਵੇਂ ਇਸ ਦਰਿਆ ਨੂੰ ਪਾਰ ਕਰ ਰਹੇ ਨੇ। ਕੱਲ੍ਹ ਨੂੰ ਕੋਈ ਵੱਡਾ ਹਾਦਸਾ ਹੁੰਦਾ ਤਾਂ ਇਸ ਦੇ ਜਾ- ਜ਼ਿੰਮੇਦਾਰ ਕੌਣ ਹੋਵੇਗਾ, ਕੌਣ ਇਸ ਦੀ ਜ਼ਿੰਮੇਵਾਰੀ ਲਵੇਗਾ? ਬਾਈ ਜੀ, ਕੀ ਸਾਰਾ ਮਸਲਾ? ਤੁਸੀਂ ਸਾਰਾ ਪਿੰਡ ਇਕੱਠਾ ਹੋਇਆ ਅੱਜ, ਕਿਹੜੀ ਮੰਗ ਨੂੰ ਲੈ ਕੇ ਤੁਸੀਂ ਸਾਰੇ ਅੱਜ ਇੱਥੇ ਇਕੱਠੇ ਹੋਏ ਹੋ?
ਬਈ ਸਾਡਾ ਪਿੰਡ ਛੱਜੂ ਮਾਰਾ ਜੀ, ਤੇਰਾਂ ਨੰਬਰ ਵਾਰਡ ਹੈ ਜੀ, ਖਰੜ ਵਿੱਚ ਪੈਂਦਾ ਜੀ। ਇਹ ਉਰੇ ਮਸਲੇ ਸੜਕਾਂ ਦੇ ਹੈ ਜੀ, ਕਿਉਂਕਿ ਸੜਕਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ। ਉਰੇ ਕੋਈ ਮਤਲਬ ਸੁਣਨੇ ਨੂੰ ਤਿਆਰ ਨਹੀਂ ਹੈ ਜੀ। ਅਸੀਂ ਖਰੜ ਕਮੇਟੀ ਦਫ਼ਤਰ ਦੇ ਧੱਕੇ ਖਾ ਖਾ ਕੇ ਥੱਕ ਗਏ ਜੀ। ਅਸੀਂ ਮੈਡਮ ਭਾਈ ਅਨਮੋਲ ਗਗਨਮਾਨ ਭਾ ਵੀ ਜਾਏ ਜੀ, ਸਾਰੇ ਅਫਸਰਾਂ 'ਪਾ ਜਾਏ, ਐਸ ਡੀ ਐਮ ਸਾਹਿਬ ਪਾ ਵੀ ਜਾਏ, ਪਰ ਸਾਡੀ ਅੱਜ ਤੱਕ ਕਿਸੇ ਨੇ ਸਾਰ ਲਈ ਉਹ ਨਹੀਂ ਹੈ ਜੀ। ਉਰੇ ਸੁਣਨੇ ਵਾਲਾ ਹੀ ਨਹੀਂ ਹੈ ਜੀ ਕੋਈ। ਦੱਸੋ ਕਿਹਨੂੰ ਅਸੀਂ ਦੁੱਖ ਤਕਲੀਫ ਦੱਸੀਏ? ਅਸੀਂ ਚੱਕਰ ਲਾ ਲਾ ਕੇ ਥੱਕ ਗਏ ਜੀ। ਅਖੀਰ ਨੂੰ ਹੁਣ ਅਸੀਂ ਪਿੰਡ ਵਿੱਚ ਇਹੀ ਇਕੱਠ ਕਰਿਆ ਜੀ ਵੀ ਅਸੀਂ ਇਹਦੇ ਮੁੱਦੇ 'ਤੇ ਕਿਸੇ ਮਤਲਬ ਗੱਲ ਆਪਾਂ ਕੰਢੇ ਲੱਗੀਏ, ਵੀ ਅਸੀਂ ਕੋਈ ਅੱਗੇ ਸਟੈਪ ਲਈਏ। ਅਤੇ ਹੁਣ ਅਸੀਂ ਮੀਟਿੰਗ ਕਰੀ ਹੈ, ਅਸੀਂ ਛੇ ਅਗਸਤ ਹੀ ਕਰੀ ਹੈ, ਵੀ ਦਿਨ ਬੁੱਧਵਾਰ ਹੈ ਜੀ। ਅਗਰ ਜੇ ਸਾਡੇ ਕੰਮ ਨਹੀਂ ਹੁੰਦੇ ਜੀ, ਫਿਰ ਅਸੀਂ ਖਰੜ ਤਹਿਸੀਲ ਦੇ ਵਿੱਚ ਐਸ ਡੀ ਐਮ ਦਫ਼ਤਰ ਦੇ ਸਾਹਮਣੇ ਜੀ ਧਰਨਾ ਲਾਉਂਗੇ ਜੀ, ਕਿਉਂਕਿ ਹੁਣ ਸਾਡੇ ਕੋਲ ਕੋਈ ਰਸਤਾ ਨਹੀਂ ਹੈ ਜੀ, ਕਿਉਂਕਿ ਸਾਡੇ ਕੋਈ ਅਫਸਰ, ਨਾ ਮੰਤਰੀ, ਨਾ ਕੋਈ ਐਮ ਐਲ ਏ ਸਾਡੀ ਕੋਈ ਸਾਰ ਹੀ ਨਹੀਂ ਲੈ ਰਿਹਾ ਜੀ, ਨਾ ਉਹ ਵਿਚਰਦੇ ਆ ਕੇ ਸਾਡੇ ਬੰਦਿਆਂ ਵਿੱਚ ਉਰੇ।
ਕਿੰਨੇ ਕਿੰਨੇ ਸਮੇਂ ਤੋਂ ਗਲੀਆਂ ਨਾਲੀਆਂ ਦਾ, ਸੜਕਾਂ ਦਾ ਇਹ ਹਾਲ ਆ ਤੇ ਕਿੰਨੇ ਸਮੇਂ ਤੋਂ ਤੁਸੀਂ ਪ੍ਰਸ਼ਾਸਨ ਕੋਲ ਜਾ ਰਹੇ ਹੋ ਆਪਣੀ ਦਰਖਾਸਤ ਲੈ ਕੇ?
ਤਕਰੀਬਨ ਦੋ ਢਾਈ ਸਾਲ ਤਾਂ ਸਾਨੂੰ ਲੱਗ ਹੋ ਘੁੰਮਦੇ ਨੂੰ ਹੋ ਗਏ ਕਮੇਟੀ ਦਫ਼ਤਰ ਦੇ ਧੱਕੇ ਖਾ ਖਾ ਅਸੀਂ ਅੱਕ ਗਏ ਸੀ, ਜਾਣਾ ਹੀ ਹਟ ਗਏ ਹੁਣ ਤਾਂ ਜੀ। ਅਤੇ ਤਕਰੀਬਨ ਦਸ ਬਾਰਾਂ ਸਾਲ ਹੋ ਗਏ, ਜਿਹੜੀ ਸਾਡੀ ਸੜਕ ਫਿਰਮੀ ਦੀ ਸੜਕ ਹੈ ਛੱਜੂ ਮਰੇ ਦੀ, ਉਹ ਬਣੀ ਓ ਨਹੀਂ ਹੈ ਜੀ। ਅਤੇ ਉਰੇ ਸੀਵਰੇਜ ਦੀ ਬਹੁਤ ਦਿੱਕਤ ਸੀਗੀ, ਉਹ ਵੀ ਹਜੇ ਪੈਂਡਿੰਗ ਪਈ ਹੈ, ਉਹ ਵੀ ਨਹੀਂ ਇਹਨਾਂ ਨੇ ਸਿਰੇ ਲਾਈ ਸਾਰੀ। ਅਤੇ ਮਤਲਬ ਇਹਨਾਂ ਅਸੀਂ ਇਹਨਾਂ ਨੂੰ ਗੜਕਾ ਕਿਹਾ ਸੀਗਾ ਵੀ ਗੜਕਾ ਪਾ ਦਿਓ ਚਲੋ ਸੀਵਰੇਜ ਦਾ ਵੀ, ਇਹ ਕਹਿੰਦੇ ਬਰਸਾਤ ਕਰਕੇ ਵੀ ਅਸੀਂ ਪਾ ਨਹੀਂ ਸਕਦੇ। ਅਤੇ ਇਹਨਾਂ ਨੇ ਗੜਕੇ ਨੂੰ ਵੀ ਸਾਨੂੰ ਹਾਮੀ ਨਹੀਂ ਭਰੀ ਹੈਗੀ ਵੀ ਚਲੋ ਅਸੀਂ ਤੁਹਾਨੂੰ ਚਾਰ ਟਿੱਪਰ ਹੀ ਦੇ ਦੇਵਾਂ ਜੀ। ਅਸੀਂ ਵਾਰ-ਵਾਰ ਰਿਕੁਐਸਟ ਕਰੀ ਵੀ ਤੁਸੀਂ ਸਾਨੂੰ ਚਾਰ ਟਿੱਪਰ ਦੇ ਦਿਓ ਗੜਕੇ ਦੇ, ਵੀ ਸਾਡਾ ਕੰਮ ਚੱਲਦਾ ਹੋ ਜਾਊਗਾ। ਪਰ ਉਰੇ ਪਹਿਲੀ ਗੱਲ ਤਾਂ ਸੁਣਨੇ ਨੂੰ ਕੋਈ ਅਫਸਰ ਤਿਆਰ ਨਹੀਂ, ਉੱਪਰ ਦੇ ਦਬਕੇ ਮਾਰਦੇ ਆ ਵੀ ਤੁਸੀਂ ਉਰੇ ਬਦਮਾਸ਼ੀ ਕਰਦੇ ਆ। ਸ- ਅਸੀਂ ਖਰੜ ਗਏ ਸੀਗੇ, ਮਨੋਜ ਜੇਈ ਹੈ ਜੀ, ਉਹ ਸਾਡੇ ਪਾ ਸਾਨੂੰ ਕਹਿੰਦਾ ਵੀ ਤੁਸੀਂ ਦਬਕੇ ਮਾਰਦੇ। ਹੁਣ ਅਸ- ਅਸੀਂ ਆਪਣੇ ਹੱਕ ਵੀ ਨਾ ਮੰਗੀਏ? ਅਸੀਂ ਇੰਨੇ ਹੈਰਾਨ ਹੁੰਦੇ ਹਾਂ ਜੀ, ਉਰੇ ਕੋਈ ਸੜਕ ਦੇ ਅ, ਕੋਈ ਲੇਡੀਜ਼ ਗਿਰਦੀ, ਕੋਈ ਐਕਟਿਵਾ ਗਿਰਦੀ ਹੈ, ਇੱਕ ਕੁੜੀ ਦੀ ਹੈ, ਉਹਦੀ ਲ- ਲੱਤ ਟੁੱਟ ਗਈ, ਫ੍ਰੈਕਚਰ ਹੋ ਗਏ। ਦੱਸੋ ਕੌਣ ਜ਼ਿੰਮੇਵਾਰ ਹੈ ਜੀ?
ਹੁਣ ਸਾਨੂੰ ਇਹ ਨਹੀਂ ਸਮਝ ਲੱਗਦੀ ਵੀ ਇਹ ਸਰਕਾਰ ਚਲਾ ਕੌਣ ਰਿਹਾ, ਅਸੀਂ ਕੀ ਕਿਹੜੇ ਮੰਤਰੀ ਪਾ ਜਾਈਏ ਜਿਹੜੀ ਸਾਡੀ ਉਹ ਬਾਂਹ ਫੜੇ, ਕੋਈ ਸਾਡੀ ਗੱਲਬਾਤ ਸੁਣੇ ਜੀ। ਹੁਣ ਸਾਡੀ ਸੋਸ਼ਲ ਮੀਡੀਆ 'ਤੇ ਇੰਨੀਆਂ ਵੀਡੀਓ ਵਾਇਰਲ ਹੋਈਆਂ, ਪਰ ਸਾਨੂੰ ਕਿਸੇ ਮੰਤਰੀ ਦਾ ਅੱਜ ਤੱਕ ਫੋਨ ਨਹੀਂ ਆਇਆ ਵੀ ਤੁਸੀਂ ਇੰਨੀ ਚਿੱਕ ਚਿੱਕੜ ਵਿੱਚ ਰਹਿੰਦੇ ਆ, ਪਰ ਸਾਡੀ ਕੋਈ ਗੱਲਬਾਤ ਨਹੀਂ ਸੁਣੀ ਗਈ ਹਜੇ। ਪਿੰਡ ਵਿੱਚ ਸਾਡੇ ਉਰੇ ਆਏ ਨਹੀਂ ਕੋਈ ਮੰਤਰੀ।
ਇਹ ਕਿਹੜਾ ਸੈਕਟਰ ਪੈਂਦਾ ਹੈ ਤੇ ਕਿਹਦੇ ਅੰਦਰ ਆਉਂਦਾ ਹੈ ਸੈਕਟਰ?
ਇਹ ਸੈਕਟਰ ਇੱਕ ਸੌ ਸਤਾਈ ਹੈ ਜੀ, ਅਤੇ ਮੈਡਮ ਅਨਮੋਲ ਗਗਨ ਮਾਨ ਹੈ ਜੀ ਐਮ ਐਲ ਏ ਜੀ।
ਅਨਮੋਲ ਗਗਨ ਮਾਨ ਨੇ ਤੇ ਕਿਹਾ ਸੀ ਮੈਂ ਮਿਨੀ ਸਵਿਟਜ਼ਰਲੈਂਡ ਬਣਾਉਂਗੀ ਖਰੜ ਨੂੰ।
ਉਹ ਤਾਂ ਗੱਲਾਂ ਹੀ ਰਹਿ ਗਈਆਂ, ਚੁਟਕੀਆਂ ਮਾਰਦੀ ਹੈ ਜੀ। ਉਹ ਕਹਿੰਦੇ ਐਂ ਕੰਮ ਹੋ ਜਾਣੇ ਜੀ, ਪਰ ਹੁੰਦਾ ਕੁਝ ਨਹੀਂ ਹੈਗਾ ਜੀ। ਅਸੀਂ ਸਾਰਾ ਕੁਝ ਦੇਖ ਲਿਆ, ਚਾਰ ਸਾਲ ਹੋ ਗਏ ਜੀ, ਉਹਨਾਂ ਨੇ ਚਾਰ ਸਾਲ ਦੇ ਵਿੱਚ ਕੋਈ ਕੰਮ ਨਹੀਂ ਕਰਿਆ ਹੈਗਾ ਜੀ ਬਿਲਕੁਲ। ਉਰੇ ਆ ਕੇ ਉਹ ਲੋਕਾਂ ਦੇ ਵਿੱਚ ਵਿਚਰੇ ਵੀ ਨਹੀਂ ਹੈਗੇ।
ਤੁਸੀਂ ਜਦੋਂ ਆਪਣੀ ਬੇਨਤੀ ਲੈ ਕੇ ਜਾਂਦੇ ਸੀ ਉੱਥੇ, ਅਨਮੋਲ ਗਗਨ ਮਾਨ ਨਾਲ ਤੁਹਾਡੀ ਮੁਲਾਕਾਤ ਹੋਈ ਹੈ ਜਾਂ ਕਰਾਈ ਹੈ ਕਿਸੇ ਨੇ?
ਹਾਂਜੀ, ਹੋਈ ਹੈ ਜੀ, ਮੇਰੇ ਕੋਲ ਫੋਟੋਆਂ ਵੀ ਹੈਗੀਆਂ ਜੀ। ਜਦੋਂ ਮੈਂ ਮੈਡਮ ਨੂੰ ਮਿਲਣ ਗਿਆ ਸੀਗਾ ਜੀ, ਅਤੇ ਮੈਂ ਉਹਨਾਂ ਨੂੰ ਸਾਰੀ ਗੱਲਬਾਤ ਸਮਝਾਈ ਵੀ ਮੈਡਮ ਮੇਰੇ ਪਿੰਡ ਦੀ ਹਾਲਤ ਬਹੁਤ ਖਰਾਬ ਹੈ ਜੀ, ਵੀ ਤੁਸੀਂ ਆ ਕੇ ਇੱਕ ਵਾਰੀ ਗੇੜਾ ਉੱਥੇ ਲਾਓ। ਮੈਡਮ ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਅਸੀਂ ਜ਼ਰੂਰ ਆਵਾਂਗੇ, ਪਰ ਮੈਡਮ ਮੁੜ ਕੇ ਕੋਈ ਕਾਲ ਨਹੀਂ ਆਈ, ਨਾ ਮੈਡਮ ਆਈ ਜੀ। ਅਸੀਂ ਸੁਨੇਹਾ ਵਾਰ-ਵਾਰ ਭੇਜਿਆ, ਪਰ ਮੈਡਮ ਨੇ ਸਾਡੀ ਸੁਣੀ ਓ ਨਹੀਂ ਹੈ ਜੀ।
ਪਰ ਉਹਨਾਂ ਨੇ ਤਾਂ ਪਾਰਟੀ ਤੋਂ ਰਿਜ਼ਾਈਨ ਪਾਇਆ ਸੀ ਪਿੱਛੇ ਦੇ, ਹਾਲਾਂਕਿ ਨਾਮ ਮਨਜ਼ੂਰ ਕਰ ਦਿੱਤਾ ਗਿਆ, ਪਰ ਤੁਹਾਨੂੰ ਫਿਰ ਵੀ ਉਮੀਦ ਹੈਗੀ ਆ?
ਮੈਡਮ ਜੀ, ਜਦੋਂ ਹੁਣ ਕੰਮ ਹੀ ਨਹੀਂ ਹੋਣੇ, ਉਹਦਾ ਕੰਮਾਂ ਤੋਂ ਭੱਜ ਗਏ ਜੀ। ਹੁਣ ਉਹਨਾਂ ਉਹਨਾਂ ਦੇ ਹੱਥ ਖੜ੍ਹੇ ਹੋ ਗਏ ਜੀ, ਫਿਰ ਉਹਨਾਂ ਭੱਜਣਾ ਹੀ ਸੀਗਾ ਜੀ। ਪਰ ਉਹਨਾਂ ਨੇ ਫਿਰ ਦੁਬਾਰੇ ਆ ਕੇ ਮਤਲਬ ਦੁਬਾਰੇ ਆਏ ਆ ਜੀ ਉਹ, ਪਰ ਕੰਮ ਦੀ ਹੁਣ ਵੀ ਮੈਨੂੰ ਉਮੀਦ ਨਹੀਂ ਹੈ ਜੀ। ਜਿਹੜਾ ਉਹਨਾਂ ਕੋਲ ਸਾਲ ਡੇਢ ਸਾਲ ਰਹਿ ਗਿਆ ਕੰਮ, ਇਹ ਇਹ ਸਾਲ 'ਚ ਵੀ ਨਹੀਂ ਹੋਣਾ ਹੈਗਾ, ਕੁਛ ਵੀ ਨਹੀਂ ਹੋਣਾ ਜੀ।
ਇਹ ਜੋ ਹਾਲ ਹੈ ਗਲੀਆਂ ਨਾਲੀਆਂ ਦਾ, ਸੜਕਾਂ ਦਾ, ਸਾਰੇ ਤੁਹਾਨੂੰ ਜਿਹੜੇ ਇੱਥੇ ਵਾਸੀ ਰਹਿੰਦੇ ਨੇ, ਕਿਹੜੇ ਕਿਹੜੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਦੇਖੋ, ਉਰੇ ਤੇ ਸੀਵਰੇਜ ਦੀ ਬਹੁਤ ਦਿੱਕਤ ਸੀਗੀ ਅਤੇ ਉਰੇ ਗਲੀਆਂ ਨਾਲੀਆਂ ਜਿਹੜੀਆਂ ਸਾਡੀਆਂ ਉਰੇ ਡੈਮੇਜ ਹੋ ਗਈਆਂ ਜਮਾਂ ਹੀ ਪਿੰਡ ਦੀਆਂ ਤਾਂ ਜੀ। ਅਤੇ ਸੜਕਾਂ ਦੀ ਕੋਈ ਵੀ, ਸਾਡੇ ਚਾਰ ਜਾਂ ਪੰਜ ਰਸਤੇ ਹੈ ਉਰੇ ਜਿਹੜੀ ਐਂਟਰੀ ਹੈ ਜੀ ਜਾਣੇ ਦੀ, ਜਾਣੇ ਆਣੇ ਦੀ, ਅਤੇ ਉਹ ਪੰਜੇ ਬਿਲਕੁਲ ਬੰਦ ਪਈਆਂ। ਅਸੀਂ ਵਾਰ-ਵਾਰ ਰਿਕੁਐਸਟ ਕਰੀ ਮੈਡਮ ਨੂੰ ਵੀ ਤੁ ਤੁਸੀਂ ਇੱਕ ਲਾਂਘਾ ਸਾਡਾ ਖੁਲ੍ਹਵਾ ਦਿਓ ਜੀ, ਪਰ ਮੈਡਮ ਨੇ ਸਾਡੀ ਕੋਈ ਸਾਰ ਨਹੀਂ ਲਈ ਹੈ ਜੀ। ਇਹਨਾਂ ਦੀਆਂ ਗੱਲਾਂ ਜੀ, ਕਦੇ ਕਹਿੰਦੇ ਕੈਲੀਫੋਰਨੀਆ ਬਣਾਉਣਾ, ਕਦੇ ਕਹਿੰਦੇ ਨੇ ਕੁਛ। ਹੁਣ ਲੈਂਡ ਪੂਲਿੰਗ ਦੀ ਇਹਨਾਂ ਨੇ ਨਵੀਂ ਸਕੀਮ ਲੈ ਕੇ ਆਈ। ਮੈਂ ਤਾਂ ਐਂ ਕਹਿੰਦਾ ਜੀ, ਜਿਹੜਾ ਖਰੜ ਦਾ ਪਹਿਲਾਂ ਹੀ ਸੁਸਾਇਟੀ ਹੈ, ਤੁਸੀਂ ਉਹਨਾਂ ਨੂੰ ਇਹ ਸਾਂਭ ਲਓ ਜੀ, ਲੈਂਡ ਪੂਲਿੰਗ ਵਾਲਾ ਪਲਾਨ ਬਾਅਦ ਵਿੱਚ ਚਲਾ ਲਿਓ। ਵੀ ਤੁਸੀਂ ਪਹਿਲਾਂ ਦੇਖੋ ਜੀ, ਸ਼ਿਵਾਲਿਕ ਸਿਟੀ ਦੀਆਂ ਹੋ ਗਈਆਂ, ਜਿੰਨੇ ਨਿੱਜਰ ਰੋਡ ਹੈ ਜੀ, ਮਨਸਾ ਦੇਵੀ ਮੰਦਿਰ ਹੈ ਜੀ, ਇਹ ਵੀ ਸਾਨੂੰ ਆਉਣੇ ਜਾਣੇ ਅਸੀਂ ਇਸੀ ਰਸਤੇ ਨੂੰ ਜਾਂਦੇ ਜੀ, ਪਰ ਇਹਦੀ ਵੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ ਜੀ।
ਫਿਰ ਤੁਹਾਨੂੰ ਕੀ ਲੱਗਦਾ, ਜਿਹੜੇ ਪਿੰਡ ਜਿਹੜੇ ਲੋਕ ਮਤੇ ਪਾਸ ਕਰ ਰਹੇ ਨੇ ਵੀ ਇਹਨਾਂ ਨੂੰ ਹੁਣ ਪਿੰਡ 'ਚ ਨਹੀਂ ਵੜਨ ਦੇਣਾ ਜਦੋਂ ਵੋਟਾਂ ਮੰਗਣ ਆਉਣਗੇ, ਫਿਰ ਉਹ ਸਹੀ ਨੇ?
ਦੇਖੋ ਜੀ, ਅਸੀਂ ਵੋਟਾਂ ਹੁਣ ਨੇੜੇ ਆ ਰਹੀਆਂ ਜੀ, ਆਉਣਾ ਤਾਂ ਇਹਨਾਂ ਨੇ ਹੈ ਓ ਹੈ ਜੀ, ਪਰ ਅਸੀਂ ਐਂ ਕਹਿੰਦੇ ਵੀ ਆਪਣੀ ਨਵੇਂ ਕੁੜਤੇ ਵੀ ਲੈ ਕੇ ਆਇਓ ਅਤੇ ਨਵੇਂ ਜੁੱਤੇ ਵੀ ਲੈ ਕੇ ਆਇਓ, ਕਿਉਂਕਿ ਇਹਨਾਂ ਨੂੰ ਭੱਜਣੇ ਰਾਹ ਨਹੀਂ ਮਿਲਣਾ ਹੈਗਾ, ਕਿਉਂਕਿ ਪਬਲਿਕ ਇੰਨੀ ਤੰਗ ਹੈ ਜੀ। ਕਿਉਂਕਿ ਸਾਡੀ ਕੋਈ ਜਦੋਂ ਸੁਣ ਹੀ ਨਹੀਂ ਰਿਹਾ ਜੀ, ਫਿਰ ਅਸੀਂ ਇਹਨਾਂ ਨੂੰ ਕਿੱਥੇ ਵੜਨ ਦੇ ਦਾਂਗੇ ਪਿੰਡਾਂ ਵਿੱਚ ਜੀ, ਨਾਲੇ ਫਿਰ ਇਹਨਾਂ ਨੂੰ ਵੋਟਾਂ ਕਿੱਥੇ ਪਾ ਦੂੰਗੇ ਅਸੀਂ।
ਤੇ ਅਗਰ ਛੇ ਤਰੀਕ ਤੋਂ ਬਾਅਦ ਵੀ ਕੋਈ ਨਾ ਹੱਲ ਨਿਕਲਿਆ, ਫਿਰ ਉਸ ਤੋਂ ਬਾਅਦ ਕੀ ਕਰੋਗੇ ਤੁਸੀਂ?
ਫਿਰ ਅਸੀਂ ਭੁੱਖ ਹੜਤਾਲ ਕਰੂੰਗੇ ਜੀ।
ਫਿਰ ਅਸੀਂ ਭੁੱਖ ਹੜਤਾਲ 'ਤੇ ਬੈਠਾਂਗੇ ਖਰੜ ਕਮੇਟੀ ਦਫ਼ਤਰ ਜੀ, ਜੇ ਸਾਡੀ ਛੇ ਅਗਸਤ ਨੂੰ ਵੀ ਕੋਈ ਸੁਣਵਾਈ ਨਾ ਹੋਈ ਜੀ।
ਇਹ ਸਾਰੇ ਮਸਲੇ ਤੇ ਤੁਸੀਂ ਅ, ਤੁਸ ਤੁਹਾਡੇ ਪਿੰਡ ਵੱਲੋਂ ਵੀ ਕੋਈ ਮਤਾ ਪਾਸ ਕੀਤਾ ਗਿਆ ਜਾਂ ਕੀਤਾ ਜਾਣ ਦੀ ਕੋਈ ਸਲਾਹ ਚੱਲ ਰਹੀ ਆ?
ਪਿੰਡ ਦੇ ਵਿੱਚ ਤਾਂ ਜੀ ਦੇਖੋ ਸਾਡੇ ਮੁੱਦੇ ਤਾਂ ਕਾਫੀ ਹੈ ਜੀ, ਪਰ ਫਿਲਹਾਲ ਤਾਂ ਜਿਹੜੇ ਸਾਡੇ ਹੁਣ ਲੰਘਣੇ ਕੀ ਜਿਹੜਾ ਰਸਤਾ ਜੀ ਸਾਨੂੰ ਉਹ ਚਾਹੀਦਾ ਵੀ ਅਸੀਂ ਲੰਘਣ ਜੋਗੇ ਤਾਂ ਜਾਈਏ, ਖਰੜ ਜਾਣਾ ਜੀ, ਚੰਡੀਗੜ੍ਹ ਜਾਣਾ। ਫਿਲਹਾਲ ਤਾਂ ਸਾਡੇ ਰਸਤੇ ਹੀ ਬੰਦ ਹੋ ਗਏ ਸਾਰੇ ਜੀ, ਵੀ ਅਸੀਂ ਜਾਈਏ ਤਾਂ ਕਿੱਧਰ ਨੂੰ ਜਾਈਏ। ਉਸ ਤੋਂ ਬਾਅਦ ਮੈਂ ਜਿੱਦਾਂ ਵੀ ਸਾਡੀ ਪਿੰਡ ਦੀ ਹੋਰ ਮੀਟਿੰਗ ਵਿੱਚ ਹੋਇਆ ਫੈਸਲਾ ਜੀ, ਉਹ ਫਿਰ ਅਸੀਂ ਕਰਾਂਗੇ ਜੀ।
ਹੋਰ ਕਿਹੜੇ ਕਿਹੜੇ ਮਸਲੇ ਨੇ ਤੁਸੀਂ ਕਹਿ ਰਹੇ ਹੋ?
ਮਸਲੇ ਦੇਖੋ ਸਾਡਾ ਬਹੁਤ, ਇੱਕ ਤਾਂ ਸਾਨੂੰ ਗਰਾਊਂਡ ਦਾ ਜੀ, ਉਹ ਅਸੀਂ ਉਹਦਾ ਮਤਲਬ ਮਤਾ ਪਾਇਆ ਵਾ ਜੀ, ਉਹ ਵੀ ਪੈਂਡਿੰਗ ਪਿਆ ਜੀ, ਉਹਦੇ ਬਾਰੇ ਵੀ ਕੁਛ ਨਹੀਂ ਕਹਿ ਰਹੇ ਜੀ। ਅਤੇ ਟੋਭਿਆਂ ਦੇ ਵਿੱਚ ਹਾਲਤ ਬਹੁਤ ਖਰਾਬ ਹੈ, ਟੋਭੇ ਭਰੇ ਪਏ ਆ ਜੀ ਬਿਲਕੁਲ ਗੰਦਗੀ ਨਾਲ, ਉਹ ਵੀ ਨਹੀਂ ਇਹ ਸਾਫ਼ ਕਰਦੇ। ਅਤੇ ਸਾਡਾ ਸਤਾਈ ਸਾਲ ਹੋ ਗਏ ਟਿਊਬਵੈੱਲ ਲੱਗਿਆ ਵਾ ਜੀ ਸਰਕਾਰੀ ਜੀ। ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਤੁਸੀਂ ਨਵੇਂ ਨਵਾਂ ਮਤਾ ਪਾ ਕੇ ਪਾ ਸਾਡੇ ਪਿੰਡ ਦੇ ਵਿੱਚ ਟਿਊਬਵੈੱਲ ਲਗਵਾ ਦਿਓ ਜੀ। ਉਹ ਮਤਾ ਤਾਂ ਪਾਸ ਹੈਗਾ ਜੀ, ਪਰ ਉਹ ਬਸ ਕਾਗਜ਼ਾਂ ਵਿੱਚ ਹੀ ਹੈ ਜੀ, ਪਰ ਉਹ ਲੱਗਿਆ ਨਹੀਂ ਹੈ ਜੀ। ਸਾਲ ਸਾਨੂੰ ਲਗਾਤਾਰ ਹੋ ਗਿਆ ਕਮੇਟੀ ਦਫ਼ਤਰ ਜਾਂਦੇ ਨੂੰ ਵੀ ਤੁਸੀਂ ਸਾਨੂੰ ਪਾਣੀ ਦੀ ਦਿੱਕਤ ਹੈ, ਕਿਉਂਕਿ ਜਿਹੜਾ ਸਤਾਈ ਸਾਲ ਹੋ ਗਿਆ ਟਿਊਬਵੈੱਲ ਕਦੇ ਵੀ ਖੜ੍ਹ ਸਕਦਾ ਹੈ, ਸਾਨੂੰ ਪਾਣੀ ਦੀ ਦਿੱਕਤ ਆ ਸਕਦੀ ਹੈ, ਵੀ ਤੁਸੀਂ ਜਲਦੀ ਤੋਂ ਜਲਦੀ ਸਾਨੂੰ ਨਵਾਂ ਟਿਊਬਵੈੱਲ ਦੇ ਦਿਓ। ਵਾਰ ਵਾਰ ਰਿਕੁਐਸਟ ਕਰੇ ਤੇ ਫਿਰ ਵੀ ਉਹਨਾਂ ਨੇ ਕੋਈ ਸਾਡੀ ਸਾਰ ਲਈ ਨਹੀਂ ਹੈ ਜੀ।
ਕਿੰਨੀ ਬਾਰਿਸ਼ ਤੋਂ ਬਾਅਦ ਇੱਥੇ ਕਿੰਨਾ ਫੁੱਟ ਪਾਣੀ ਖੜਾ ਹੋ ਜਾਂਦਾ?
ਕਮ ਸੇ ਕਮ ਦੋ ਫੁੱਟ ਪਾਣੀ ਫਿਲਹਾਲ ਹੁਣ ਵੀ ਖੜ੍ਹਿਆ ਜੀ, ਬਾਰਿਸ਼ ਬੰਦ ਹੋ ਗਈ, ਹੁਣ ਵੀ ਅਸੀਂ ਦੋ ਦੋ ਫੁੱਟ ਪਾਣੀ ਅਸੀਂ ਦਿਖਾ ਦਿੰਦੇ ਤੁਹਾਨੂੰ ਜੀ, ਦੋ ਦੋ ਫੁੱਟ ਸੜਕਾਂ 'ਤੇ ਪਾਣੀ ਖੜ੍ਹਿਆ ਜੀ।
ਤੇ ਦੋ ਦੋ ਫੁੱਟ ਪਾਣੀਆਂ ਦੇ ਵਿੱਚ ਹੁਣ ਤੱਕ ਕੁਝ ਹੋਇਆ ਇਦਾਂ ਦਾ ਕਿ ਕੋਈ ਬਾਈਕ ਜਾਂ ਕੋਈ ਯੁਵਕ ਜਾਂ ਕਿਸੇ ਨਾਲ ਕੋਈ ਚੀਜ਼ ਹੋਈ ਹੋਵੇ ਇਸ ਪਿੰਡ ਦੇ ਵਿੱਚ? ਜੇ ਤੁਸੀਂ ਉਹਨਾਂ ਤੱਕ ਵੀ ਗੱਲ ਪਹੁੰਚਾਈ ਹੋਵੇ ਕਿ ਸਾਡੇ ਪਿੰਡ ਦੇ ਵਿੱਚ ਆਹ ਚੀਜ਼ ਹੋਈ ਹੈ, ਤੇ ਉਹਨਾਂ ਨੇ ਤਾਂ ਵੀ ਨਾ ਸੁਣਿਆ ਹੋਵੇ।
ਮਤਲਬ ਸਾਡੇ ਕੋਲ ਨਾ ਵੀਡੀਓ ਵੀ ਹੈਗੇ ਆ ਜੀ। ਇੱਕ ਔਰ ਮਨਸਾ ਦੇਵੀ ਮੰਦਰ ਕੋਲ ਰੋਡ ਸੀਗਾ ਜੋ ਸੀਵਰੇਜ ਪੈ ਰਹੀ ਸੀਗੀ, ਉੱਥੇ ਦਸ ਫੁੱਟ ਮਤਲਬ ਮੁੰਡਾ ਵਿੱਚੇ ਬੁਲਟ ਗਿਰ ਗਿਆ, ਨਾਲੇ ਮੁੰਡਾ ਗਿਰ ਗਿਆ ਜੀ। ਦੱਸੋ ਉਹਦਾ ਕੌਣ ਜ਼ਿੰਮੇਵਾਰ ਹੈ? ਅਸੀਂ ਵੀਡੀਓ ਵੀ ਪ੍ਰਸ਼ਾਸਨ ਨੂੰ ਦਿਖਾਈ ਜਾ ਕੇ ਜੀ ਵੀ ਉੱਥੇ ਨੁਕਸਾਨ ਹੁੰਦਾ ਹੁੰਦਾ ਟਲ ਗਿਆ ਜੀ। ਅਤੇ ਇੱਕ ਪਿੱਛੇ ਬੱਸ ਵੀ ਧੱਸ ਗਈ ਸੀਗੀ ਆਪਣੇ ਸ਼ੈਮਰੋਕ ਸਕੂਲ ਦੇ ਕੋਲ ਜੀ, ਉੱਥੇ ਵੀ ਜਾਨੀ ਨੁਕਸਾਨ ਬਚ ਗਿਆ ਜੀ ਉੱਥੇ ਵੀ, ਕਿਉਂਕਿ ਤੁਹਾਨੂੰ ਪਤਾ ਹੀ ਹਰੇਕ ਬਾਈ ਇੱਕ ਬੱਚਾ ਜੀ, ਕੋਈ ਜਾਨੀ ਨੁਕਸਾਨ ਹੋਏ ਦਾ ਕੌਣ ਜ਼ਿੰਮੇਵਾਰ ਹੈ? ਪ੍ਰਸ਼ਾਸਨ ਕੋਈ ਸਾਰ ਨਹੀਂ ਲੈ ਰਿਹਾ, ਕੋਈ ਜ਼ਿੰਮੇਵਾਰੀ ਨਹੀਂ ਸਮਝ ਰਹੇ, ਆਪਣੀ ਜ਼ਿੰਮੇਵਾਰੀ ਤੋਂ ਭੱਜ ਗਈ ਉਹ।
ਤੁਹਾਨੂੰ ਕਹਿੰਦੇ ਕੀ ਨੇ ਜਵਾਬ ਕਿਤੇ ਜਦੋਂ ਤੁਸੀਂ ਜਾਂਦੇ ਹੋ ਆਪਣੀ ਮੰਗ ਲੈ ਕੇ, ਕੁਛ ਤਾਂ ਬੋਲਦੇ ਹੋਣੇ, ਕੀ ਕਹਿੰਦੇ ਨੇ ਉਹ ਤੁਹਾਨੂੰ?
ਉਹ ਸਾਨੂੰ ਮਤਲਬ ਬਸ ਗੱਲਾਂ ਨਾਲ ਦਿਲਾਸਾ ਦੇ ਦਿੰਦੇ ਵੀ ਕੋਈ ਗੱਲ ਨਹੀਂ, ਤੁਹਾਡੇ ਕੰਮ ਹੋ ਜੂਗੇ ਹੋ ਜੂਗੇ। ਜੇ ਅਸੀਂ ਜ਼ਿਆਦਾ ਉਹ ਕਰਦੇ ਹਾਂ ਜੀ, ਮੰਨ ਲਓ ਪਿੰਡ ਜੋ ਇਕੱਠੇ ਹੋ ਕੇ ਜਾਂਦੇ, ਫਿਰ ਸਾਡੇ ਨੂੰ ਦਬਕਾ ਮਾਰਦੇ ਜੀ, ਵੀ ਫਿਰ ਸਾਨੂੰ ਕਹਿੰਦੇ ਵੀ ਤੁਸੀਂ ਬਦਮਾਸ਼ੀ ਕਰਦੇ। ਦੇਖੋ ਅਸੀਂ ਕੰਮ ਤਾਂ ਆਪਣੇ ਸੜਕਾਂ ਬਾਰੇ ਤਾਂ ਜਾਣਾ ਹੀ ਹੈ ਨਾ ਜੀ। ਜੇ ਸਾਡੀ ਸਰਕਾਰ ਨਹੀਂ ਸੁਣੂਗੀ, ਪ੍ਰਸ਼ਾਸਨ ਨਹੀਂ, ਫਿਰ ਅਸੀਂ ਫਿਰ ਦੱਸੋ ਅਸੀਂ ਕੀ ਭਾ ਜਾਈਏ, ਦੱਸੋ ਕੀ ਕਿਹਦੀਆਂ ਮਿੰਨਤਾਂ ਕਰੀਏ ਜਾ ਕੇ ਜੀ। ਸਾਰੇ ਹਮ ਹੁਣ ਤੱਕ ਜੀ ਮੈਨੂੰ ਕੋਈ ਅਫਸਰ, ਕੋਈ ਮੰਤਰੀ, ਕੋਈ ਐਮ ਐਲ ਏ, ਕਿਸੇ ਦੀ ਕਾਲ ਨਹੀਂ ਆਈ ਹੈਗੀ ਵੀ ਸਾਡੀ ਕਿਸੇ ਨੇ ਸਾਰ ਲਈ ਹੋਊਗਾ ਵੀ ਦੱਸੋ ਸਾਨੂੰ ਕੀ ਦੁੱਖ ਤਕਲੀਫ ਹੈ ਜੀ। ਫਿਰ ਅਸੀਂ ਅਸੀਂ ਹੁਣ ਵੋਟਾਂ ਦਾ ਟਾਈਮ ਆ ਗਿਆ, ਅਸੀਂ ਪਿੰਡ ਵਿੱਚ ਬਿਲਕੁਲ ਇਹਨਾਂ ਦਾ ਬਾਈਕਾਟ ਕਰ ਦੇਣਾ, ਅਸੀਂ ਪਿੰਡ ਵਿੱਚ ਨਹੀਂ ਵੜਨ ਦਿੰਦੇ ਜਦ ਤੱਕ ਸਾਡੇ ਕੰਮ ਹੀ ਨਹੀਂ ਹੋ ਰਹੇ ਜੀ।
ਕੋਈ ਦੋ ਢਾਈ ਸਾਲਾਂ ਤੋਂ ਕੋਈ ਜਾਇਜ਼ਾ ਲੈਣ ਵੀ ਨਹੀਂ ਆਇਆ ਇੱਥੇ, ਹਾਂ ਦੇਖਣ ਮੌਕਾ ਆਇਆ ਹੋਵੇ?
ਚਾਰ ਸਾਲ ਤਕਰੀਬਨ ਹੋ ਚੱਲੇ ਝਾੜੂ ਵਾਲੀ ਸਰਕਾਰ ਨੂੰ ਜੀ, ਪਰ ਇਹ ਉਰੇ ਆ ਕੇ ਕੋਈ ਨਹੀਂ ਮੁੜ ਕੇ। ਮੈਡਮ ਆਈ ਸੀਗੀ ਅਨਮੋਲ ਗਗਨ ਮਾਨ, ਉਹ ਵੀ ਇਲੈਕਸ਼ਨਾਂ ਦੇ ਪਹਿਲਾਂ ਆਈ ਸੀਗੀ, ਬਾਅਦ ਵਿੱਚ ਉਹ ਵੀ ਨਹੀਂ ਆਈ ਉਰੇ।
ਇੱਕ ਵਾਰ ਵੀ ਨਹੀਂ ਆਈ ਉਸ ਤੋਂ ਬਾਅਦ?
ਨਹੀਂ, ਬਿਲਕੁਲ ਨਹੀਂ ਆਈ ਹੈ ਜੀ।
ਤੇ ਹੁਣ ਅ, ਪਿੰਡ ਦੇ ਬਾਕੀ ਵਾਸੀਆਂ ਨਾਲ ਗੱਲ ਕਰਾਂਗੇ ਕਿ ਨੌਜਵਾਨਾਂ ਨਾਲ ਗੱਲ ਕਰਾਂਗੇ ਕਿ ਉਹ ਇਸ ਮਸਲੇ ਨੂੰ ਦੇਖਦੇ, ਕਿਉਂਕਿ ਉਹਨਾਂ ਨੇ ਅ, ਕੰਮ ਤੇ ਜਾਣਾ ਹੁੰਦਾ, ਹੋਰ ਆਪਣਾ ਰੁਜ਼ਗਾਰ ਚਲਾਉਣਾ ਹੁੰਦਾ, ਤੇ ਉਹਨਾਂ ਨੂੰ ਕਿੰਨੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਕੀ ਹਾਲ ਆ ਵੀਰੇ?
ਠੀਕ ਹੈ।
ਕੀ ਨਾਮ ਹੈ ਜੀ?
ਸੁਖਪ੍ਰੀਤ ਸਿੰਘ।
ਬਾਈ, ਇਹ ਜੋ ਸਾਰਾ ਜਿਸ ਚੀਜ਼ ਨੂੰ, ਜਿਸ ਮੰਗ ਨੂੰ ਲੈ ਕੇ ਤੁਸੀਂ ਇਕੱਠੇ ਹੋਏ ਹੋ ਅੱਜ, ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਇਹ ਮੰਗ ਦੇਖੋ ਸਾਡੀ ਕਾਫੀ ਦੇਰ ਤੋਂ ਚੱਲ ਰਹੀ ਹੈ ਵੀ ਗਲੀਆਂ ਨਾਲੀਆਂ ਤਾਂ ਚਲੋ ਬ- ਕਾਫੀ ਦੂਰ ਦੀ ਗੱਲ ਹੈ, ਸੜਕਾਂ ਤਾਂ ਚਲੋ ਚੱਲਣ ਲਾਇਕ ਹੋਣ ਕਮ ਸੇ ਕਮ। ਪਾਣੀ ਦੀ ਸਮੱਸਿਆ ਹੈ, ਸ਼ਮਸ਼ਾਨ ਘਾਟ ਤੁਸੀਂ ਦੇਖ ਸਕਦੇ ਆ ਕੇ, ਅਤੇ ਗਰਾਊਂਡ ਨਹੀਂ ਹੈ ਖੇਲਣ ਵਾਸਤੇ, ਪਾਰਕ ਨਹੀਂ ਹੈ। ਅਸੀਂ ਕਾਫੀ ਵਾਰ ਜਾ ਚੁੱਕੇ ਹਾਂ ਦੇਖੋ, ਅਤੇ ਉੱਥੇ ਜਾ ਕੇ ਵੀ ਕੋਈ ਮਸਲਾ ਹੱਲ ਨਹੀਂ ਹੋ ਰਿਹਾ।
ਬਈ ਗੱਲਾਂ ਲੀਡਰ ਇਹ ਗੱਲਾਂ ਵੱਡੀਆਂ ਵੱਡੀਆਂ ਕਰਦੇ ਨੇ, ਜਦੋਂ ਇਹਨਾਂ ਤੋਂ ਜ਼ਿੰਮੇਵਾਰੀ ਸੰਭਾਲੀ ਨਹੀਂ ਜਾਂਦੀ, ਇਹਨਾਂ ਨੂੰ ਲੱਗਦਾ ਕਿ ਪੁਲਿਸ 'ਚ ਆਵਾਂਗੇ, ਸਲੂਟ ਵੱਜਣਗੇ, ਵਧੀਆ ਕੁੜਤੇ ਪਜਾਮੇ ਪਾ ਕੇ ਕੁਰਸੀਆਂ 'ਤੇ ਬਹਿ ਜਾਂਗੇ, ਪਰ ਜਦੋਂ ਗੱਲ ਕੰਮ ਕਰਨ ਦੀ ਹੁੰਦੀ ਆ ਤਾਂ ਫਿਰ ਇਹ ਰਿਜ਼ਾਈਨ ਪਾਉਣ ਲੱਗ ਜਾਂਦੇ ਨੇ। ਬਾਈ, ਤੁਸੀਂ ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ ਜੋ ਇਹ ਇਹਨਾਂ ਨੇ ਟ੍ਰੈਂਡ ਬਣਾਇਆ ਹੈ ਪੋਲੀਟੀਸ਼ੀਅਨਾਂ ਨੇ?
ਇਹ ਦੇਖੋ ਪੋਲੀਟਿਕਸ ਹੈ, ਜਦੋਂ ਕੰਮ ਨਹੀਂ ਹੁੰਦਾ ਤਾਂ ਕਹਿ ਦਿੰਦੇ ਵੀ ਅਸੀਂ ਛੱਡ ਦੇਵਾਂਗੇ, ਐਵੇਂ ਕਰ ਦੇਵਾਂਗੇ, ਧਮਕੀਆਂ ਹੁੰਦੀਆਂ, ਹੋਰ ਤਾਂ ਕੁਛ ਨਹੀਂ ਐਵੇਂ ਦਾ, ਬਾਕੀ ਤਾਂ ਪੋਲੀਟਿਕਸ ਹੈ ਇਹ।
ਤੇ ਬਾਈ, ਜਦੋਂ ਵੋਟਾਂ ਮੰਗਣ ਆਉਣਗੇ ਫਿਰ ਕੀ ਹੱਲ ਕਰੋਗੇ?
ਵੋਟਾਂ ਵਾਲੇ ਤਾਂ ਹੁਣ ਐਵੇਂ ਹੈ, ਅਸੀਂ ਪਿੰਡ 'ਚ ਨਹੀਂ ਵੜਨ ਦੇਵਾਂਗੇ ਇਹਨਾਂ ਨੂੰ, ਆਹੀ ਹੈ ਸਾਡਾ ਤਾਂ ਕਹਿਣਾ। ਹੋਰ ਤਾਂ ਅਸੀਂ ਕੁਛ ਕਰ ਨਹੀਂ ਸਕਦੇ। ਕਮੇਟੀ ਦਫ਼ਤਰ ਸਾਨੂੰ ਜਾਂਦੇ, ਕੋਈ ਗੱਲਬਾਤ ਸੁਣਨ ਨੂੰ ਤਿਆਰ ਨਹੀਂ ਹੈ ਸਾਡੀ, ਹੋਰ ਤਾਂ ਕੀ ਕਹੀਏ ਅਸੀਂ।
ਬਾਈ ਜੀ, ਜੋ ਹਾਲ ਆ ਇੱਥੋਂ ਦਾ, ਜੋ ਜੋ ਹਾਲ ਆ ਇੱਥੋਂ ਦਾ, ਤੇ ਆਪਣੇ ਬੱਚੇ ਵੀ ਹੁੰਦੇ ਆ ਛੋਟੇ ਛੋਟੇ, ਤੇ ਉਹਨਾਂ ਦੀ ਫਿਕਰ ਵੀ ਰਹਿੰਦੀ ਆ। ਕਈ ਵਾਰ ਆਪਾਂ ਉਹਨਾਂ ਨਾਲ ਨਹੀਂ ਜਾ ਸਕਦੇ ਤਾਂ ਉਹਨਾਂ ਨੂੰ ਇਕੱਲੇ ਭੇਜਣਾ ਪੈਂਦਾ, ਸਕੂਲ ਵੀ ਜਾਣਾ, ਕੰਮ ਵੀ ਜਾਣਾ, ਫਿਰ ਕਿਵੇਂ ਕਿਵੇਂ ਦਾ ਲੱਗਦਾ ਕਿ ਆਪਣੇ ਹੱਥ ਵੱਸ ਕੁਛ ਨਹੀਂ, ਆਪਾਂ ਇੰਨੀ ਵਾਰ ਜਾ ਵੀ ਆਏ ਉੱਥੇ, ਪਰ ਫਿਰ ਵੀ ਆਪਣੀ ਗੁਹਾਰ ਨਹੀਂ ਸੁਣੀ ਜਾ ਰਹੀ?
ਪਤਾ ਕਿਆ, ਹਰੇਕ ਮਾਂ-ਬਾਪ ਨੂੰ ਡਰ ਰਹਿੰਦਾ ਜਦ ਬੱਚਿਆਂ ਨੂੰ ਮਤਲਬ ਛੱਡਣ ਜਾਂਦੇ, ਪਹਿਲਾਂ ਤਾਂ ਉਹ ਚੌਖੜੇ ਦੂਏ ਪਾਸੇ ਜਾਂਦੇ, ਉਰੇ ਤੁਰ ਕੇ ਦੂਰ ਜਾਂਦੇ, ਉਹਨੂੰ ਐਂ ਰਹਿੰਦਾ ਵੀ ਸਾਨੂੰ ਸ਼ਾਮ ਨੂੰ ਕੋਈ ਸੱਟ ਨਾ ਹੋ ਜਾਵੇ, ਕੁਛ ਨਾ ਹੋ ਜਾਵੇ। ਬੱਸਾਂ ਯਾਰ ਗੜਦੀਆਂ ਪਲਟਣੇ ਵਾਲੀਆਂ ਹੋ ਜਾਂਦੀਆਂ, ਹਰੇਕ ਮਾਂ-ਬਾਪ ਨੂੰ ਡਰ ਰਹਿੰਦਾ। ਬੁਰਾ ਹਾਲ ਹੈ ਬੱਚਿਆਂ ਦਾ, ਕਿਸੇ ਕੇ ਜਾਂਦੇ ਹੀ ਨਹੀਂ ਯਾਰ, ਸਕੂਲ ਭੇਜਦੇ ਨਹੀਂ ਬੱਚੇ ਮਾਂ-ਬਾਪ।
ਬਾਈ, ਕਦੇ ਕੋਸ਼ਿਸ਼ ਨਹੀਂ ਕੀਤੀ ਕਿ ਅ, ਭਗਵੰਤ ਮਾਨ ਤੱਕ ਪਹੁੰਚ ਕੀਤੀ ਜਾਵੇ ਕਿਸੇ ਤਰੀਕੇ ਨਾਲ?
ਭਗਵੰਤ ਮਾਨ ਕੇ ਅਸੀਂ ਤਾਂ ਮੈਡਮ ਤੱਕ ਪਹੁੰਚ ਕਰੀ, ਉੱਪਰ ਥਾਈਂ ਫਿਰ ਜ਼ਿਆਦਾ ਸੰਘਰਸ਼ ਕਰੂੰਗੇ ਅਸੀਂ ਤਿੱਖਾ, ਫਿਰ ਉੱਪਰ ਥਾਈਂ ਜਾਊਗੇ। ਉਹਨੂੰ ਕਿਹਾ ਨਹੀਂ ਦਿਖਦਾ ਯਾਰ ਬਈ ਕਿੰਨੀਆਂ ਖਬਰਾਂ ਲੱਗ ਰਹੀਆਂ ਸਾਡੇ ਪਿੰਡ ਦੀਆਂ, ਸਾਰਾ ਕੁਝ ਹੋ ਰਿਹਾ ਜੀ। ਮੈਡਮ ਪਾ ਵੀ ਜਾਏ, ਮੈਡਮ ਕੇ ਹੱਥ ਮਾ ਮਿਹਨਤ ਆ ਜੀ, ਉਹ ਕਹਿ ਨਹੀਂ ਸਕਦੀ ਆਪਣੇ ਅਫਸਰਾਂ ਨੂੰ ਬਈ ਹਾਂ ਵੀ ਉਹਨਾਂ ਨੇ ਇਹਨਾਂ ਦਾ ਮਸਲਾ ਹੱਲ ਕਰੋ। ਕਿੰਨੀ ਕੁ ਗੱਲ ਹੈ ਬੜੀ, ਪਚਾਸੀ ਸੌ ਕਰੋੜ ਰੁਪਈਆ ਪਿਆ ਖੈੜ ਕਮੇਟੀ ਪਾ, ਅਰਬਾਂ ਰੁਪਈਆ ਪਿਆ ਨਾ, ਪਰ ਲਾਉਣਾ ਨਹੀਂ ਆ, ਖਾਣੇ ਉਹ ਨਹੀਂ। ਉਹ ਸੜਕ ਸੁੜਕਾਂ ਦਾ ਇਹਨਾਂ ਦਾ ਬਾਏਂ ਹੱਥ ਦਾ ਕੰਮ ਹੈ, ਲਾਰੇ ਲਾਈ ਜਾਂਦੇ ਆ, ਆਹ ਅਫਸਰ ਨਹੀਂ ਹੈ, ਆਹ ਨਹੀਂ ਹੈ, ਆਹ ਨਹੀਂ ਹੈ। ਜੇ ਮੁੰਡੇ ਨੇ ਉਦਣ ਕਿਹਾ ਥੋੜ੍ਹਾ ਜਿਹਾ ਉਹਨੂੰ ਜੇਈ ਗੱਲ ਕਰੀ ਗੱਲਬਾਤ, ਪਹਿਲਾਂ ਤਾਂ ਲਾਰੇ ਲਾਈ ਗਿਆ ਜੀ ਉਹ। ਤੇ ਇਹਨਾਂ ਨੂੰ ਕਹਿੰਦਾ ਫਿਰ ਤੁਸੀਂ ਬਦਮਾਸ਼ੀ ਕਰਦੇ ਫਲਾਣੇ। ਹੁਣ ਅਸੀਂ ਆਪਣਾ ਮਤਲਬ ਮਸਲਾ ਲੈ ਕੇ ਵੀ ਨਹੀਂ ਜਾ ਸਕਦੇ, ਉਦਣ ਦਾ ਲਾਰੇ ਲਾ ਰਿਹਾ ਸੀ ਉਹ ਬਈ ਚੱਲ ਆ ਜਾਓ ਬਈ ਥੋੜ੍ਹਾ ਮੈਂ ਟਿੱਪਰ ਭੇਜਦਾ ਫਲਾਣਾ ਸੀ, ਟੈਂਪਰੇਰੀ ਉਹ ਸੜਕ ਮੰਗੀ ਤੇ ਇਹਨਾਂ ਦੇ ਉਹੀ ਨਹੀਂ ਦੇ ਹੋਈ ਹਲੇ।
ਕਿੰਨੇ ਕਿਹਾ ਤੁਹਾਨੂੰ ਕਿ ਤੁਸੀਂ ਲਗਾ ਅਹ, ਅਹ, ਟੋਪੀ ਪਾ ਰਹੇ ਹੋ, ਲਾਰੇ ਲਗਾ ਰਹੇ ਹੋ? ਕਿੰਨੇ ਕਿਹਾ ਤੁਹਾਨੂੰ ਇੰਨੀ ਗੱਲ ਕਿ ਤੁਸੀਂ ਲਾਰੇ ਲਗਾ ਰਹੇ ਹੋ? ਕੌਣ ਸੀਗਾ ਉਹ ਅਫਸਰ?
ਜੇਈ ਤਾਂ ਜੇਈ
ਖਰੜ ਦਾ ਜੀ?
ਹਾਂ, ਖਰੜ ਦਾ ਮੁਕੇਸ਼ ਕੁਮਾਰ।
ਇਹ ਇਹੋ ਜਿਹੇ ਪੁੱਠੇ ਉਹ ਕਰਦੇ, ਜੇ ਅਸੀਂ ਹੱਕ ਮੰਗਦੇ ਤਾਂ ਸਾਨੂੰ ਕਹਿੰਦੇ ਤੁਸੀਂ ਬਦਮਾਸ਼ੀ ਕਰਦੇ, ਇਹ ਕਰਦੇ। ਹੁਣ ਦੱਸੋ ਜੀ।
ਜਿਹੜੇ ਟ੍ਰੈਂਡ ਚੱਲਿਆ ਦਬਕੇ ਮਾਰਨ ਦਾ, ਭਾਵੇਂ ਕੋਈ ਪੱਤਰਕਾਰ ਹੋਵੇ, ਭਾਵੇਂ ਕੋਈ ਬਿਜ਼ਨਸਮੈਨ ਹੋਵੇ ਜਿਹਨੂੰ ਫਰੋਤੀਆਂ ਲਈ ਕਾਲਜ ਆ, ਭਾਵੇਂ ਪਿੰਡਾਂ ਵਾਲੇ ਆਪਣੇ ਹੱਕ, ਉਹਨਾਂ ਨੂੰ ਇਹ ਦਬਕੇ ਮਾਰਦੇ ਨੇ, ਡਰਾਉਂਦੇ ਨੇ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਆਹੀ ਤਾਂ ਗਲਤ ਹੈ ਨਾ ਕਿ ਸਰਕਾਰ ਮਾ ਦਵੇਂ ਨਹੀਂ ਹੈ, ਇਹ ਆਪ ਗੈਲ ਹੋ ਕੇ ਕਰਾਉਂਦੇ ਆ ਕੰਮ। ਪਹਿਲਾਂ ਕ੍ਰਾਈਮ ਵਧਿਆ ਨਾ ਕਿ ਸਰਕਾਰ ਮਾ ਦੇਖ ਲੈ ਕਿੰਨੇ ਮਤਲਬ ਚਲੀ ਗਏ ਨਾ, ਗਾਉਣੇ ਵਾਲੇ ਚਲੀ ਗਿਆ, ਦੀਪ ਸਿੱਧੂ ਚਲੀ ਗਿਆ, ਉਹ ਚਲੀ ਗਿਆ, ਸੰਦੀਪ ਨੰਗਲ ਅੰਬੀਆਂ ਵਾਲਾ ਹੋ ਗਿਆ ਨਾ। ਮੈਂ ਦਵੇਂ ਨਹੀਂ ਹੈ, ਇਹ ਆਪ ਗੈਲ ਹੋ ਕੇ ਖਮਨੀ ਕੰਟਰੈਕਟ ਹੈ ਇਹਨਾਂ ਦਾ, ਖਮਨੀ ਕਿਆ, ਇਹ ਆਪ ਹੋ ਕੇ ਗੈਲ ਕਰਾਉਂਦੇ ਇਹ ਕੰਮ। ਪਿਛਲੀਆਂ ਸਰਕਾਰਾਂ ਮੈਂ ਇਹੋ ਜਿਹਾ ਕੰਮ ਤਾਂ ਨਹੀਂ ਹੋਇਆ, ਅਕਾਲੀ ਕਾਂਗਰਸੀ ਠੀਕ ਤੇ ਹਲੇ ਉਹ ਮਸਲਾ ਹੱਲ ਕਰਦੇ ਰਹੇ ਨਾ ਕਿ ਨਾ ਕੋਈ ਪਤਾ ਨਹੀਂ ਇਹ ਆਪ ਰਲੇ ਮੈਂ ਗੈਲ ਖਮਨੀ ਨਾ ਮੈਂ ਦਵੇਂ ਨਹੀਂ ਹੈ ਵੀ ਹਾਂ ਕੋਈ ਕੰਮ ਮਸਲਾ ਹੱਲ ਕਰਦੀ ਹੈ, ਅਸੀਂ ਕੁਝ ਕਰ ਦਈਏ ਨਾ।
ਚਾਰ ਸਾਲ ਤੋਂ ਉੱਪਰ ਹੋ ਗਏ ਸਰਕਾਰ ਨੂੰ ਤੇ ਤੁਹਾਨੂੰ ਜਾਂਦਿਆਂ ਨੂੰ ਵੀ ਕਈ ਸਾਲ ਹੋ ਗਏ, ਹਾਲੇ ਤੱਕ ਕੋਈ ਇੱਥੇ ਨਾ ਮੌਕਾ ਦੇਖਣਾ ਹੈ, ਨਾ ਹੀ ਕੋਈ ਕਾਰਵਾਈ ਕੀਤੀ ਜਾ ਰਹੀ ਆ।
ਹਾਂ। ਜਾਂਦੇ ਨੂੰ ਹੋ ਗਏ ਨਾ, ਕੋਈ ਨਹੀਂ ਆਇਆ ਜੀ।
ਤੇ ਤੁਹਾਨੂੰ ਕੀ ਲੱਗਦਾ ਕਿ ਅਗਲੀ ਵਾਰ ਸਰਕਾਰ ਬਣ ਜੂਗੀ ਫਿਰ ਇਹਨਾਂ ਦੀ?
ਨਹੀਂ ਨਹੀਂ, ਹੁਣ ਨਹੀਂ, ਹੁਣ ਤਾਂ ਇਹ ਭੁੱਲ ਜਮਾ। ਸਾਰੇ ਕਿਤੇ ਲੋਕ ਦੁਖੀ ਤੰਗ ਹੈ, ਸਾਰੇ ਪੰਜਾਬ ਵਿੱਚ ਤੰਗ ਹੈ। ਦੇਖੋ ਤੁਸੀਂ ਦੇਖਦੇ ਹੀ ਹੋਣੇ ਰੋਜ਼ ਕਿਸੇ ਨਾ ਕਿਸੇ ਦੀ ਵੀਡੀਓ ਆਉਂਦੀ, ਕਿਸੇ ਮਤਲਬ ਗੈਂਗਸਟਰਾਂ ਨਾਲ ਮੁਕਾਬਲਾ ਹੋ ਗਿਆ, ਕਿਸੇ ਪਿੰਡ ਮਾ ਜ਼ਮੀਨ ਪਿੱਛੇ ਵਿਵਾਦ ਹੋ ਗਿਆ, ਕਿਸੇ ਕੁਛ ਹੋ ਗਿਆ ਜੀ। ਸਾਰੇ ਤੰਗ ਹੈ ਜੀ ਇਹਨਾਂ ਦੇ। ਉਹ ਵੀ ਮਾਫੀਆਂ ਮੰਗ ਰਹੇ ਜੀ ਜਿਹੜੇ ਇਹਨਾਂ ਦੇ ਚਮਚੇ ਦੇ, ਮਤਲਬ ਉਹ ਕਹਿ ਰਹੇ ਤੇ ਅਸੀਂ ਝਾੜੂ ਵਾਲਿਆਂ ਦੇ ਫੈਨ ਹੈ, ਕੱਟੜ ਫੈਨ ਆ, ਅਸੀਂ ਵੋਟਾਂ ਪਵਾ ਰਹੇ। ਉਹ ਵੀ ਆਪਣੇ ਆਪ ਵੀਡੀਓ ਪਾ ਕੇ ਮਾਫੀਆਂ ਮੰਗ ਰਹੇ ਵੀ ਸਾਡੇ ਤੋਂ ਗਲਤੀ ਹੋਈ ਆ, ਸਰਕਾਰ ਲਿਆ ਕੇ।
ਸਰਕਾਰ ਤਾਂ ਨਵੀਂ ਲੈਂਡ ਪੂਲਿੰਗ ਨੂੰ ਵੀ ਕੁਛ ਕਰ ਰਹੀ ਹੈ, ਉਹਦੇ ਬਾਰੇ ਤੁਹਾਡੀ ਕੀ ਰਾਏ ਹੈ?
ਉਹਦੇ ਬਾਰੇ ਵੀ ਅਸੀਂ ਗੈਰ ਜਿਸ ਤਰ੍ਹਾਂ ਸੰਘਰਸ਼ ਕਰੂੰਗੇ, ਅਸੀਂ ਗੈਰ ਰਹਾਂਗੇ। ਉਹ ਵੀ ਗਲਤ ਕਰ ਰਹੀ ਆ।
ਤੁਸੀਂ ਛੇ ਤਰੀਕ ਨੂੰ ਜਿਹੜੀ ਤੁਸੀਂ ਕਾਲ ਦਿੱਤੀ ਆ, ਉਸ ਤੋਂ ਬਾਅਦ ਵੀ ਜੇ ਮਸਲਾ ਹੱਲ ਨਹੀਂ ਹੁੰਦਾ, ਫਿਰ ਤੁਸੀਂ ਕਿਸਾਨ ਜਥੇਬੰਦੀਆਂ ਜਾਂ ਹੋਰ ਜਥੇਬੰਦੀਆਂ ਨਾਲ ਤਾਲਮੇਲ ਕਰੋਗੇ?
ਹਾਂਜੀ, ਫਿਰ ਤਾਂ ਅਸੀਂ ਕਰੂੰਗੇ ਜੀ, ਕਰੂੰਗੇ। ਉਹ ਸਾਡੇ ਆਪਣੇ ਬੰਦੇ ਪ੍ਰਧਾਨ ਅੱਜ ਹੈ ਨਹੀਂ, ਜਥੇਬੰਦੀ ਮੈਂ ਗਿਆ ਵਾ, ਜੋ ਕਿ ਮੀਟਿੰਗ ਤੀ ਛੇ ਤਰੀਕ ਨੂੰ ਆਉਣਗੇ ਉਹ। ਅੱਜ ਉਹ ਮੀਟਿੰਗ ਮੈਂ ਗਿਆ ਉਹਨਾਂ ਨੇ, ਦੋ ਤਰੀਕ ਨੂੰ ਸਾਡੇ ਚੱਪਰ ਚਿੜੀ ਮੀਟਿੰਗ ਤੀ ਜੀ। ਉਹ ਆਉਣਗੇ ਜੀ ਉਹ ਪੱਕੇ।
ਮਤਲਬ ਜੇ ਹੱਲ ਨਹੀਂ ਹੁੰਦਾ ਤੁਸੀਂ ਸੰਘਰਸ਼ ਤਿੱਖਾ ਕਰੋਗੇ ਤੇ ਭੁੱਖ ਹੜਤਾਲ ਤੇ ਬੈਠੋਗੇ ਜਦ ਤੱਕ ਇਹ ਸਾਰਾ ਮਸਲਾ ਨਹੀਂ ਸੁਲਝਦਾ?
ਤਿੱਖਾ ਕਰੂੰਗੇ ਜੀ। ਹਾਂਜੀ ਹਾਂ, ਨਹੀਂ ਸੁਣਦਾ। ਹਾਂ, ਅਸੀਂ ਭੁੱਖ ਹੜਤਾਲ 'ਤੇ ਬੈਠੂਗੇ, ਮੇਜਰ ਨੇ ਸਿੰਘ ਨੇ ਦੱਸੇ ਦੇ ਆ ਜੀ। ਬਾਕੀ ਅਸੀਂ ਸੰਘਰਸ਼ ਤਿੱਖਾ ਕਰੂੰਗੇ ਜੀ। ਹਾਂ, ਕਿਸੇ ਦਾ ਕੋਈ ਵੀ ਰਾਤ ਨੂੰ ਬਿਮਾਰ ਹੋ ਜਾਵੇ, ਕੁਛ ਹੋ ਜਾਵੇ ਜੀ, ਮਤਲਬ ਕਿਸੇ ਨੂੰ ਐਮਰਜੈਂਸੀ ਜਾਣਾ ਪੈ ਜਾਵੇ, ਹਸਪਤਾਲ ਜਾਣਾ ਪੈ ਜਾਵੇ, ਤੁਸੀਂ ਆਪੇ ਦੇਖ ਲਿਓ, ਚਾਰੇ ਪਾਸੇ ਚਾਰੇ ਪੰਜੇ ਰਾਹ ਘੁੰਮ ਕੇ ਦੇਖ ਲਓ ਜੀ, ਕਿਧਰੇ ਹੀ ਜਾਣੇ ਰਾਹ ਨਹੀਂ ਹੈ ਜੀ। ਹੁਣ ਇਹਦੇ ਬਾਅਦ ਤਾਂ ਸੰਘਰਸ਼ ਹੀ ਕਰੂੰਗੇ ਅਸੀਂ, ਜਦ ਮਿੰਨਤਾਂ ਕਰ ਰਹੇ ਉਹਨਾਂ ਦੀਆਂ, ਹੱਥ ਬੰਨ੍ਹ ਕੇ ਵੀ ਸਾਡਾ ਲਾਂਘਾ ਬਣਾ ਦਿਓ ਜੀ ਕਿਧਰੇ ਨੂੰ, ਪਰ ਨਹੀਂ ਆਈ ਗਈ ਨਹੀਂ ਦਿੰਦਾ ਪ੍ਰਸ਼ਾਸਨ। ਇਹ ਉਹ ਹੈ ਖਮਨੀ ਪੈਸੇ ਖਾਈ ਬੈਠਾ, ਖਮਨੀ ਪੈਸਾ ਲਾਉਣਾ ਨਹੀਂ ਚਾਹੁੰਦਾ, ਖਮਨੀ ਕਿਆ ਇਹਨਾਂ ਦੇ ਮਨ ਵਿੱਚ ਕਿਆ ਹੈ ਕਿਆ ਨਹੀਂ।
ਗਗਨ ਮਾਨ ਤੋਂ ਇਲਾਵਾ ਕਿਸੇ ਹੋਰ ਐਮ ਐਲ ਏ ਨਾਲ ਗੱਲ ਹੋਈ ਤੁਹਾਡੀ ਜਾਂ ਕੋਸ਼ਿਸ਼ ਕੀਤੀ ਤੁਸੀਂ ਕਿ?
ਨਹੀਂ, ਹੋਰ ਪਾ ਨਹੀਂ ਜੀ, ਜਿਹੜਾ ਅਸੀਂ ਆਪਣੇ ਹਲਕਾ ਇਹਨਾਂ ਦਾ ਜੀ, ਅਸੀਂ ਹੋਰ ਪਾਸੇ ਜਾਂਦੇ ਤਾਂ ਚੰਗੇ ਲੱਗਦੇ ਜੇ ਇਹ ਮਤਲਬ ਇਹਨਾਂ ਦਾ ਇਲਾਕਾ ਨਾ ਹੋਵੇ, ਇਹਨਾਂ ਨੂੰ ਵੋਟਾਂ ਨਾ ਪਾਈਆਂ ਹੋਵੇ, ਜਾਂ ਵੋਟਾਂ ਅਸੀਂ ਇਹਨਾਂ ਨੂੰ ਪਾਈਆਂ, ਇਹਨਾਂ ਦੇ ਨਾਲ ਖੜ੍ਹੇ ਹਾਂ ਜੀ, ਫਿਰ ਜਾਉਂਗੇ ਤਾਂ ਇਹਨਾਂ ਦਾ ਹੱਕ ਦਾ ਸਾਡਾ ਪਹਿਲਾਂ ਇਹਨਾਂ ਦਾ ਜਾਣੇ ਦਾ।
ਸਾਡਾ ਹਲਕਾ ਤਾਂ ਇਹਨਾਂ ਕੁ ਹੀ ਹੈ ਜੀ।
ਜੇ ਜਵਾਬ ਦਾ ਮੈਂ ਕੁਛ ਕਰਾਂ ਕਿ ਹਾਂ ਨਾ, ਤਾਂ ਉਹ ਕਾਇ ਕਹਿ ਵੀ ਅਸੀਂ ਕਰਨਾ ਨਹੀਂ ਹੈ, ਫਿਰ ਅਸੀਂ ਹੋਰ ਐਮ ਐਲ ਏ ਦੇ ਕੋਲ ਜਾਈਏ ਜੀ।
ਇਹ ਜਵਾਬ ਤਾਂ ਦਵੇਂ ਲਾਰੇ ਲਾ ਰਹੇ ਜੀ, ਬਸ ਆ ਗਈ ਘੁੱਟ ਪੀ ਲਓ, ਬੈਠੋ ਜੀ, ਤੁਹਾਡਾ ਕੰਮ ਹੋ ਰਿਹਾ, ਕੋਈ ਨਹੀਂ, ਫਲਾਣੀ ਤਰੀਕ ਨੂੰ ਅੱਜ ਆਹ ਪਾਸ ਕਰ ਰਹੇ, ਅੱਜ ਟੈਂਡਰ ਨਿਕਲ ਗਿਆ, ਅੱਜ ਫਲਾਣਾ ਹੋ ਗਿਆ, ਅੱਜ ਢਿਮਕਾ ਹੋ ਗਿਆ, ਬਸ ਇਹ ਗੱਲਾਂ ਇਹਨਾਂ ਦੀਆਂ ਜੀ।
ਅਨਮੋਲ ਗਗਨ ਮਾਨ ਦੀ ਇੱਕ ਬਿਆਨ, ਇੱਕ ਵੀਡੀਓ ਬੜੀ ਵਾਇਰਲ ਹੋਈ ਸੀ ਜਿੱਥੇ ਉਹ ਚੁਟਕੀ ਮਾਰ ਕੇ ਕਹਿ ਰਹੇ ਸੀ ਕਿ ਚੁਟਕੀ ਮਾਰ ਕੇ ਐਮਐਸਪੀ ਦੇ ਦਾਂਗੇ, ਚੁਟਕੀ ਮਾਰ ਕੇ ਸਾਰੇ ਕੰਮ ਹੋਣਗੇ। ਤੇ ਹੁਣ ਉਹ ਚੁਟਕੀ ਜਿਹੜੀ ਹੁਣ ਤੁਹਾਨੂੰ ਕੀ ਲੱਗਦਾ ਉਹ ਫੇਲ ਹੋ ਗਈ ਹੈ, ਉਹ ਚੱਲ ਰਹੀ ਹੈ ਹਲੇ?
ਐਮਐਸਪੀ ਦਾ ਜੀ ਸਾਰੇ ਪੰਜਾਬ ਹੀ ਪੁੱਛ ਲਓ ਵੀ ਕਿਆ ਚੁਟਕੀਆਂ ਮੈਂ ਮਿਲੀ ਕਿ ਨਹੀਂ ਮਿਲੀ ਜੀ। ਉਹ ਇਹ ਉਹਨਾਂ ਦੇ ਬਾਤ ਨਹੀਂ, ਉਹ ਤਾਂ ਵੋਟਾਂ ਲੈਣੇ ਦਾ ਢੰਗ ਤਾਂ ਹੀ ਹੈ ਇਹਨਾਂ ਦਾ।
ਹੂੰ
ਇੰਨਾ ਦਮ ਕਿੱਥੇ ਇਹਨਾਂ ਵਾ ਵੀ ਚੁਟਕੀਆਂ ਮਾਰ ਕੇ ਐਮਐਸਪੀ ਦੇ ਦੇਵਾਂ। ਇਹ ਸਾਰੇ ਪੰਜਾਬ ਨੂੰ ਪਤਾ ਕਰ ਲਓ, ਕਿਸੇ ਨੂੰ ਮਿਲੀ ਹੋਵੇ ਜੇ। ਵੋਟਾਂ ਕਰਕੇ ਕਰਦੇ ਤੇ ਉਹ ਬਸ ਪਖੰਡ ਤੇ ਜੀ ਸਾਰੇ ਇਹਨਾਂ ਦੇ। ਉਹ ਐਮਐਸਪੀ ਤਾਂ ਬਹੁਤ ਦੂਰ ਕੀ ਗੱਲ ਹੈ, ਇਹਨਾਂ ਦੇ ਤਾਂ ਮਤਲਬ ਸੜਕਾਂ ਨਹੀਂ ਬਣ ਰਹੀਆਂ, ਐਮਐਸਪੀ ਕਿੱਥੇ ਦੇ ਦੂੰਗੇ ਐਡੇ ਪੰਜਾਬ ਮਾ। ਇਹ ਤਾਂ ਇੱਕ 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 ਪਿੰਡ ਦੀਆਂ ਸੜਕਾਂ ਨਹੀਂ ਇਹਨਾਂ ਮਾ ਬਣ ਰਹੀਆਂ, ਦੱਸ।
ਸੜਕਾਂ ਤੋਂ ਇਲਾਵਾ ਹੋਰ ਹੂੰ
ਉਹ ਵੀ ਟੈਂਪਰੇਰੀ ਹੋ ਗਿਆ ਜੀ, ਟੈਂਪਰੇਰੀ ਵੀ ਗਟਕਾ ਪਾ ਕੇ ਸਾਨੂੰ ਕਿਤਨੀ ਲਾਂਘਾ ਦਾ ਕਰ ਦੋ।
ਹੂੰ
ਐਮਐਸਪੀ ਦੂਰ ਤਾਂ ਬਹੁਤ ਦੂਰ ਦੀ ਗੱਲ ਹੈ, ਚੁਟਕੀਆਂ ਵਾਲੀ ਉਹ ਤੇ ਵੀ ਨਹੀਂ ਆ ਰਹੇ ਜੀ।
ਉਸ ਉਸ ਗੱਲ ਤੇ ਵੀ ਨਹੀਂ ਆ ਰਹੇ।
ਉਹ ਇਹਨਾਂ ਨੂੰ ਮੁੰਡੇ ਗਏ ਜੀ, ਇਹ ਉੱਦਣ ਅਸੀਂ ਥੋੜ੍ਹਾ ਜਿਹਾ ਸਾਨੂੰ ਕੰਮ ਤਾਂ ਜੇਈ ਨੂੰ ਕਿਹਾ, ਜੇਈ ਕਹਿਣ ਤਾਂ ਪਹਿਲਾਂ ਨਾ ਮੰਨ ਕੇ ਵੀ ਚੱਲ ਟੈਂਪਰੇਰੀ ਕਰ ਦਿੰਦੇ ਕਿਤਰੀ ਨੂੰ, ਟੈਂਪਰੇਰੀ ਵੀ ਨਹੀਂ ਕਰੀ ਉੱਦਣ। ਫਿਰ ਇਹਨਾਂ ਨਾਲ ਬਹਿਸਬਾਜ਼ੀ ਲੱਗ ਗਿਆ ਜੇਈ ਕਰਨ, ਕਹਿੰਦਾ ਮੈਂ ਨਹੀਂ ਕਰਦਾ, ਕਰ ਲੂ ਕਿਆ ਕਰਨਾ, ਸਿੱਧਾ ਜਵਾਬ ਦੇ ਦਿੱਤਾ।
ਸਿੱਧਾ ਜਵਾਬ ਦੇਤਾ।
ਧੱਕਾਸ਼ਾਹੀ ਵੀ ਕੀਤੀ ਨਹੀਂ ਤੁਹਾਡੇ ਨਾਲ?
ਹਾਂ ਜੀ ਹਾਂ, ਮੈਂ ਧੱਕਾਸ਼ਾਹੀ ਹੋ ਜੀ ਹੁਣ ਇਹਦੇ ਉੱਪਰ ਧੱਕਾਸ਼ਾਹੀ ਗਿਆ। ਉਹ ਅੰਦਰ ਪੰਜ ਜ- ਜਾਨੇ ਮੀਟਿੰਗ ਕਰਨ, ਅੰਦਰ ਕਹਿੰਦੇ ਪੰਜ ਬੰਦੇ ਜਾਓਗੇ ਤੁਹਾਡੇ, ਛੇਵਾਂ ਨਹੀਂ ਜਾਊਗਾ। ਸਾਨੂੰ ਅੰਦਰ ਹੀ ਨਹੀਂ ਮੈਡਮ ਭਾਈ ਨਹੀਂ ਵੜਨ ਦਿੰਦੇ ਹੈ, ਪੰਜ ਬੰਦੇ ਜਾਓਗੇ। ਹੁਣ ਸਾਰੇ ਵੀਹ ਤੀਹ ਮੁੰਡੇ ਜਾਂਦੇ, ਅਸੀਂ ਦੱਸਣੇ ਜਾਂਦੇ, ਕੋਈ ਇੱਥੇ ਲੜਾਈ ਝਗੜਾ ਕਰਨ ਜਾਂਦੇ ਨਹੀਂ ਜੀ, ਬਈ ਸਾਡੀ ਸੁਣੋ ਜੀ, ਫਰਿਆਦ ਸੁਣੋ ਜੀ, ਸਾਨੂੰ ਲਾਂਘਾ ਤਾਂ ਦੇ ਦਿਓ ਕਿਧਰੀ ਨੂੰ। ਪਰ ਨਹੀਂ, ਪੰਜ ਬੰਦੇ ਕਹਿੰਦੇ ਜਾਓ, ਉਹਨਾਂ ਨੂੰ ਉਹਨਾਂ ਦੇ ਫਿਰ ਪੈਰ ਨਹੀਂ ਲੱਗਣ ਦਿੰਦੇ, ਤੁਹਾਨੂੰ ਪਤਾ ਹੀ ਹੈ ਜੀ।
ਬਾਬਾ ਜੀ, ਤੁਸੀਂ ਇੱਥੇ ਹੀ ਆਪਣੀ ਉਮਰ ਹੰਢਾਈ ਹੈ, ਇੱਥੇ ਸਮਾਂ ਕੱਢਿਆ ਤੁਸੀਂ। ਮੈਨੂੰ ਲੱਗਦਾ ਜੋ ਹਾਲ ਅਸੀਂ ਦੇਖਿਆ, ਕਹਿਣ ਨੂੰ ਕਹਿਣ ਨੂੰ ਇਹ ਇੱਕ ਸੌ ਸਤਾਈ ਸੈਕਟਰ ਵੱਜਦਾ ਮੋਹਾਲੀ ਦਾ, ਇੱਕ ਵੱਡੇ ਸ਼ਹਿਰ ਦਾ, ਡਿਵੈਲਪ ਸ਼ਹਿਰ ਦਾ, ਪਰ ਮੈਨੂੰ ਲੱਗਦਾ ਇਹਦਾ ਹਾਲ ਪਿੰਡਾਂ ਤੋਂ ਵੀ ਮਾੜਾ ਹੋ ਚੁੱਕਿਆ। ਤੇ ਤੁਸੀਂ ਹੂੰ
ਇਹ ਨਰਕੀ ਪਿੰਡ ਬਣ ਗਿਆ ਜੀ ਇਸ ਟਾਈਮ। ਜਿੰਨਾ ਨਰਕ ਸਾਡੇ ਪਿੰਡ ਭੋਗ ਰਿਹਾ, ਉਹ ਕੋਈ ਨਹੀਂ ਭੋਗ ਰਿਹਾ।
ਹੂੰ
ਇਹ ਕਮੇਟੀ ਵਿੱਚ ਪਿੰਡ ਆਇਆ ਹੋਇਆ, ਸਾਨੂੰ ਕੋਈ ਸਫਲਤਾ ਨਹੀਂ ਮਿਲੀ ਕਮੇਟੀ 'ਚ ਆਉਣ ਨਾਲ। ਸਾਡੇ ਪਿੰਡ ਦੇ ਚੌਵੀ ਪੱਚੀ ਕਿੱਲੇ ਜ਼ਮੀਨ ਦੇ ਕਮੇਟੀ 'ਚ ਪੰਚਾਇਤੀ ਚਲੇ ਗਏ ਮੁਫਤ, ਜਿਹਨਾਂ ਦੀ ਸਾਡੀ ਕੋਈ ਕਦਰ ਨਹੀਂ ਪਈ।
ਹੂੰ
ਸਾਡੇ ਪਿੰਡ 'ਚ ਇੱਕ ਇੱਟ ਨਹੀਂ ਲੱਗੀ ਕਿਤੇ। ਹਾਲ ਦੇਖੋ ਗਲੀਆਂ ਨਾਲੀਆਂ ਦਾ, ਸੜਕਾਂ ਦਾ ਦੇਖੋ ਕਿੰਨਾ ਸੋਹਣਾ ਹਾਲ ਹੈ।
ਹੂੰ
ਰਿਸ਼ਤੇਦਾਰ ਪਿੰਡੋਂ ਆਉਣ ਛੱਡ ਗਏ, ਆਉਣ ਕਿਵੇਂ ਜਾਂ ਐਂਟਰੀ ਹੋਣੀ ਕਿੱਧਰ?
ਹੂੰ
ਖੱਡੇ ਇੰਨੇ ਇੰਨੇ ਡੂੰਘੇ ਹੈ, ਰੱਬ ਰੱਬ ਕਰਕੇ ਹੀ ਘਰ ਪਹੁੰਚਦੇ ਆ। ਕੋਈ ਪਤਾ ਨਹੀਂ ਕਦ ਐਕਸੀਡੈਂਟ ਹੋ ਜਾਣਾ ਡਿੱਗ ਕੇ।
ਹੂੰ
ਬੁਰਾ ਹਾਲ ਹੈ, ਬਹੁਤਾ ਬੁਰਾ ਹਾਲ ਹੈ। ਸਰਕਾਰ ਕੁਛ ਨਹੀਂ ਕਰ ਰਹੀ, ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ।
ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਬੇਕਾਰ, ਬਿਲਕੁਲ ਬੇਕਾਰ।
ਹੂੰ
ਜੋ ਕਹਿੰਦੇ ਨੇ ਆਪ ਸਰਕਾਰ ਆਪ ਆ ਕੇ ਅਸੀਂ ਆਪਣੇ ਨਵੇਂ ਉਹਦੇ ਤਕਨੀਕ ਨਾਲ ਪੰਜਾਬ ਨੂੰ ਵਸਾਉਂਗੇ, ਸਾਨੂੰ ਤਾਂ ਕੋਈ ਫਾਇਦਾ ਨਹੀਂ ਹੋਇਆ। ਅਸੀਂ ਹੱਸ ਹੱਸ ਕੇ ਵੋਟਾਂ ਪਾਈਆਂ ਗਗਨ ਅਨਮੋਲ ਨੂੰ, ਅਸੀਂ ਇੱਥੇ ਥਾਪੜਾ ਦੇ ਕੇ ਕਿਹਾ ਵੀ ਹਾਂ ਤੂੰ ਜਿੱਤ ਕੇ ਜਾਊਂਗੀ, ਜਿੱਤੀ ਵੀ ਹੈ, ਬਸ ਸਾਡੇ ਪਿੰਡ ਪੈਰੇ ਨਹੀਂ ਪਾਏ ਮੁੜ ਕੇ। ਪੁੱਛ ਲਓ ਜਾ ਕੇ, ਕਦੇ ਦਰਸ਼ਨ ਦਿੱਤੇ ਆ ਕੇ ਪਿੰਡ 'ਚ? ਵੋਟਾਂ ਨੂੰ ਆਉਣਾ ਉਹਨਾਂ ਨੇ। ਸਿਆਣੇ ਕਹਿੰਦੇ ਆ, ਕਹਿੰਦੇ ਹਾਥੀ ਦੇ ਦੰਦ ਦਿਖਾਉਣ ਵਾਲੇ ਹੋਰ ਤੇ ਖਾਣ ਵਾਲੇ ਹੋਰ। ਉਹ ਹੱਸ ਕੇ ਗੱਲਾਂ ਕਰ ਗਏ ਸਾਡੇ ਨਾਲ ਆ ਕੇ ਉਸ ਟਾਈਮ, ਵੋਟਾਂ ਲੈ ਗਏ।
ਉਹ ਜਿਹੜਾ ਨਾ ਚੁਟਕੀ 'ਚ ਕੰਮ ਕਰ ਦੂੰਗਾ, ਉਹ ਚੁਟਕੀ ਜਿਹੀ ਹੋ ਰਹਿ ਗਈ ਉੱਥੇ।
ਹੂੰ
ਜਿਹੜੇ ਕਲਾਕਾਰ ਉਹ ਚੁਟਕੀਆਂ ਵਜਾਉਂਦੇ ਨੇ ਸਟੇਜਾਂ 'ਤੇ ਚੜ੍ਹ ਕੇ, ਹੋਰ ਕੀ ਕਰਨਾ ਉਹਨਾਂ ਕੰਮ, ਕਿਆ ਕਰਨਾ ਆਪਣੇ?
ਹੂੰ ਜਿਹੜੇ ਜਿਹੜੇ ਜੇਈ ਵੱਲੋਂ ਦਬਕੇ ਮਾਰੇ ਗਏ, ਫਿਰ ਤੁਸੀਂ ਗੱਲ ਉੱਪਰ ਨਹੀਂ ਪਹੁੰਚਾਈ ਕਿ ਤੁਹਾਡੇ ਅਫਸਰ ਐ ਬੋਲਦੇ ਨੇ?
ਕੀ ਵਾ ਪੰਚਾਇਤ ਕੋਈ ਸੁਣਦਾ ਨਹੀਂ ਜੀ, ਕੋਈ ਨਹੀਂ ਸੁਣਦਾ ਹੈਗਾ।
ਹੂੰ ਹੂੰ
ਜਿੱਥੇ ਮਰਜ਼ੀ ਚੱਲ ਜਾਓ, ਲਾ ਰਹੇ ਹੈ। ਉਹਨਾਂ ਨੇ ਸਾਨੂੰ ਮੁੰਡਾ ਦੇ ਕੇ ਹੀ ਤੋਰਨਾ, ਬਸ ਕੰਮ ਹੋ ਗਿਆ ਜੀ, ਆ ਗਏ, ਬਸ ਪ੍ਰਸ਼ਾਸਨ ਆ ਰਿਹਾ, ਤੁਹਾਡੇ ਕੰਮ ਲਾ ਰਹੇ ਅਸੀਂ। ਕੋਈ ਨਹੀਂ ਆਉਂਦਾ। ਇੰਨਾ ਬੁਰਾ ਹਾਲ ਹੈ ਪਿੰਡ ਦਾ। ਚਾਰ ਚੁਫੇਰੇ ਦੇਖ ਲਓ, ਕਿਤੇ ਨੂੰ ਲੰਘ ਕੇ ਦੇਖ ਲਓ ਤੁਸੀਂ ਵੀ ਐਂਟਰੀ ਹੈ ਠੀਕ, ਖੱਡੇ ਕਿੰਨੇ ਹੈ, ਪਾਣੀ ਭਰਿਆ ਪਿਆ ਆਹ। ਤਾਂ ਹੁਣ ਤਾਂ ਬਰਸਾਤ ਹੈ, ਬਰਸਾਤ ਤੋਂ ਪਹਿਲਾਂ ਵੀ ਇਹੀ ਹਾਲ ਸੀ।
ਜੀ।
ਹੁਣ ਤਾਂ ਕਹਿਣ ਨੂੰ ਮੌਕਾ ਮਿਲ ਗਿਆ, ਬਰਸਾਤ ਹੈ, ਮੀਂਹ ਪੈਂਦਾ, ਉਹ ਤੋਂ ਪਹਿਲਾਂ ਕੀ ਹਾਲ ਸੀ ਉੱਥੇ?
ਪੋਲੀਟੀਸ਼ੀਅਨਾਂ ਨੂੰ ਸ਼ਾਇਦ ਇਹ ਗੱਲ ਪਤਾ ਨਹੀਂ ਜਾਂ ਉਹ ਸਮਝਦੇ ਨਹੀਂ ਕਿ ਪਿ- ਇੱਕ ਗੱਲ ਇਕੱਲੀ ਗਲੀਆਂ ਨਾਲੀਆਂ ਦੀ ਨਹੀਂ ਹੈ, ਗੱਲ ਛੋਟੇ ਬੱਚਿਆਂ ਦੀ, ਯੂਥ ਦੀ, ਤੇ ਇਹ ਗੱਲ ਇਹਨਾਂ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ
ਹੁਣ ਸਾਡੇ ਸਾਡੇ ਛੋਟੇ ਛੋਟੇ ਬੱਚੇ ਆ ਜੀ, ਕੋਈ ਦਸ ਸਾਲ ਦਾ, ਕੋਈ ਪੰਜ ਸਾਲ ਦਾ।
ਹੂੰ
ਬੱਸਾਂ ਸਕੂਲ ਦੀਆਂ ਇੱਥੇ ਪਹੁੰਚ ਨਹੀਂ ਰਹੀਆਂ ਪਿੰਡ 'ਚ, ਆਉਣਗੀਆਂ ਤਾਂ ਜੇ ਬੱਸ ਰਸਤਾ ਠੀਕ ਹੋਊਗਾ। ਉਹ ਜਾਂਦੇ ਆ, ਇਹਨਾਂ ਨੂੰ ਛੱਡ ਕੇ ਆਉਂਦੇ ਆ। ਜਿਹੜਾ ਬੱਚਾ ਚੱਲ ਗਿਆ ਘਰ ਤੋਂ, ਇਕੱਲਾ ਭੇਜਦੇ ਆ, ਇਹ ਸਕੂਲ ਪਹੁੰਚ ਗਿਆ, ਸ਼ਾਮ ਨੂੰ ਕਿਵੇਂ ਮੁੜਨਾ? ਸੁੱਖ ਮਹਾਰਾਜ ਤੋਂ ਹੀ ਸੁੱਖ ਮੰਗਦੇ ਵੀ ਬੱਚਾ ਸਹੀ ਸਲਾਮਤ ਘਰ ਆ ਜਾਵੇ। ਕਿਉਂ ਰਸ਼ ਬਹੁਤ ਪੈ ਗਿਆ ਰੋਡ 'ਤੇ, ਭੀੜ ਬਹੁਤ ਜ਼ਿਆਦਾ ਹੈ, ਇੰਨੀਆਂ ਕਲੋਨੀਆਂ ਇਕੱਠ ਹੋ ਗਈਆਂ, ਡਿਵੈਲਪਮੈਂਟ ਬਥੇਰੀ ਹੋਈ ਹੈ, ਰੋਡ ਕੋਈ ਨਹੀਂ ਬਣ ਰਿਹਾ, ਰਸਤਾ ਕੋਈ ਹੈ ਨਹੀਂ, ਨਿਕਾਸ ਕਿਆ, ਕਾਹਦਾ ਨਿਕਾਸ ਹੈ? ਇੱਥੇ ਕੋਈ ਨਿਕਾਸ ਨਹੀਂ ਹੈਗਾ, ਦੱਸੋ।
ਇਹੋ ਜਿਹੇ ਇਲਾਕਿਆਂ ਦੀਆਂ ਪਹਿਲਾਂ ਵੀ ਖਬਰਾਂ ਨੇ, ਕਹਿੰਦੇ ਉੱਥੇ ਤਾਂ ਅ, ਕੁੜੀ ਵਾਲੇ ਮੁੰਡੇ ਦੇ ਰਿਸ਼ਤੇ ਵੀ ਨਹੀਂ ਦਿੰਦੇ ਜਿੱਥੇ ਇਹਦਾ।
ਨਾ ਜੀ ਨਾ, ਹੁਣ ਕਿਆ ਰਿਸ਼ਤੇਦਾਰ, ਹੁਣ ਇੱਥੇ ਜ਼ਮੀਨਾਂ ਮਹਿੰਗੀਆਂ ਨੂੰ ਕਿਆ ਫੂਕਣਾ, ਜਾਂ ਸਹੂਲਤ ਨਹੀਂ ਹੈ ਕੋਈ। ਉਹ ਪੈਸਾ ਆ ਗਿਆ, ਪੈਸਾ ਪਿੰਡ ਤਾਂ ਨਰਕ ਬਣਿਆ ਪਿਆ ਸਾਡਾ। ਹੁਣ ਕਹਿੰਦੇ ਜ਼ਮੀਨਾਂ ਮਹਿੰਗੀਆਂ ਹੋ ਗਈਆਂ ਕਮੇਟੀ 'ਚ, ਸਾਡੇ ਤਾਂ ਕੋਈ ਮਹਿੰਗੀ ਨਹੀਂ। ਬੁਰਾ ਹਾਲ ਹੈ। ਪਿੰਡ ਵਿੱਚ ਜਾ ਕੇ ਦੇਖੋ, ਘੁੰਮੋ, ਉਹਨਾਂ ਨੂੰ ਦਿਖਾਓ ਇੱਕ ਵਾਰ ਮੌਕਾ ਅਫਸਰਾਂ ਦੇ। ਅਫਸਰ ਕਹੇ ਅੱਖਾਂ ਫੁੱਟੀਆਂ ਨੂੰ ਸਭ ਦੇਖਦੇ ਆ ਉਹ, ਪਤਾ ਹੈ।
ਜੀ।
ਉਹ ਕੰਨਾਂ 'ਚ ਉਂਗਲਾਂ ਲੈ ਕੇ ਬੈਠੇ ਆ, ਇੱਧਰੋਂ ਸੁਣੋ, ਇੱਧਰੋਂ ਕੱਢ ਦੋ, ਟਾਈਮ ਪਾਸ ਕਰ ਰਹੇ ਆ।
ਜੀ।
ਦੋ ਸਾਲ ਰਹਿ ਗਏ ਮੂਹਰੇ, ਸਤਾਈ ਆਇਆ, ਤਾੜੀ ਵੱਜ ਜਾਣੀ, ਛਾਲਾਂ ਮਾਰ ਦੇਣ ਜਾਣਾ ਨਾ ਇੱਥੋਂ, ਹੁੰਜਾ ਲੱਗ ਜਾਣਾ।
ਹੂੰ ਹੂੰ
ਫਿਰ ਪੰਜਾਬ ਦੇਖ ਰਿਹਾ ਵੀ ਕਿਆ ਕਰ ਰਹੀ ਸਰਕਾਰ, ਸਰਕਾਰ ਨੇ ਕਰਿਆ ਕਿਆ ਇਹ?
ਹੂੰ ਤੁਸੀਂ ਤੁਸੀਂ ਸੀਨੀਅਰ ਹੋ, ਤੁਸੀਂ ਬੜੀ ਕੋਈ ਫੈਸਲਾ ਲੈਂਦੇ ਹੋ ਤਾਂ ਬੜਾ ਸੋਚ ਸਮਝ ਲੈਂਦੇ ਹੋ। ਤੁਹਾਨੂੰ ਕੀ ਲੱਗਦਾ ਕਿ ਇਸ ਚੀਜ਼ ਦਾ ਹੱਲ ਕਿਵੇਂ ਹੋਊਗਾ?
ਹੱਲ ਤਾਂ ਜੀ ਜੇ ਉਹ ਕਰੂੰਗੇ ਕੁਛ ਤਾਂ ਹੀ ਹੈ, ਜੇ ਪੈਸਾ ਕਿਤੇ ਲਾ ਨਹੀਂ ਰਹੇ।
ਹੂੰ ਜੇ ਉਹ ਨਹੀਂ ਕਰਦੇ ਫਿਰ ਤੁਸੀਂ ਕਿੱਥੋਂ ਤੱਕ ਜਾਓਗੇ?
ਅਸੀਂ ਤਾਂ ਆਹੀ ਰੌਲਾ ਪਾ ਸਕਦੇ ਹਾਂ ਜੀ ਇਹਨਾਂ ਕੋਲ ਦਫ਼ਤਰਾਂ 'ਚ ਜਾ ਕੇ, ਨਾਲ ਆਪਣਾ ਧਰਨਾ ਲਾਉਂਗੇ, ਜੋ ਪਿੰਡ ਦੇ ਕਮੇਟੀ ਮੈਂਬਰ ਹੈ ਦੱਸੂਗੇ, ਜਿਵੇਂ ਵੀ ਆਪਣਾ ਇੱਥੇ ਕੋਈ ਮਤਾ ਪਾ ਕੇ ਸਲਾਹ ਕਰੀ ਜਾਊਗੀ, ਉਹਦੇ ਮੁਤਾਬਕ ਅਸੀਂ ਉਹ ਪਰ- ਆਪਣਾ ਪ੍ਰੋਪਗੈਂਡਾ ਕਰੂੰਗੇ ਜੀ।
ਹੂੰ ਹੂੰ
ਅਸੀਂ ਸਟੈਪ ਚੁੱਕੂਗੇ ਇਹਦੇ ਬਾਰੇ ਮਾ। ਕੱਲ੍ਹ ਨੂੰ ਵੋਟਾਂ ਆ ਰਹੀਆਂ, ਉਹਨਾਂ ਦਾ ਬਾਈਕਾਟ ਕਰੂੰਗੇ, ਜਾਂ ਸਾਡੇ ਪਿੰਡ ਦਾ ਕੋਈ ਕਰੇ ਨਹੀਂ ਰਹੇ ਕੁਛ ਵੀ। ਵੋਟਾਂ ਮੰਗਣ ਵਾਸਤੇ ਤਾਂ ਆਉਂਦੇ ਆ, ਹਰੇਕ ਪਾਰਟੀ ਆਉਂਦੀ ਆ, ਪਰ ਐਂਟਰੀ ਬੈਨ ਕਰਨੀ ਪੈਣੀ ਜੀ ਸਾਨੂੰ।
ਐਂਟਰੀ ਬੈਨ ਕਰੋਗੇ ਫਿਰ?
ਸਾਰੀਆਂ ਪਾਰਟੀ ਦੀ ਕਰੂੰਗੇ ਕਦੇ ਆਪ ਸਰਕਾਰ ਦੀ ਕਰੂੰਗੇ?
ਨਹੀਂ, ਸਾਰਿਆਂ ਦੀ ਹੋਊਗੀ ਫਿਰ, ਸਾਰਿਆਂ ਦੀ ਹੋਊਗੀ ਆ।
ਜਿਹੜੀ ਮੌਕੇ ਦੀ ਸਰਕਾਰ ਮੇਨ ਤਾਂ ਉਹ ਹੈ ਜੀ ਇਸ ਟਾਈਮ। ਜਿਹੜੀ ਮੌਕੇ ਦੀ ਸਰਕਾਰ ਹੈ, ਮੇਨ ਤਾਂ ਉਹ ਚੀਜ਼ ਹੈ। ਹੁਣ ਜਿਹੜੀ ਪਿਛਲੀਆਂ ਅਗਲੀਆਂ ਪਾਰਟੀਆਂ, ਉਹ ਤਾਂ ਆਪਣੇ ਕਾਰਜਕਾਲ ਮਾ ਕੁਛ ਸਵਾਰਿਆ ਵੀ ਹੋਊਗਾ। ਤਾਂ ਸਾਡਾ ਇਹ ਇੱਕ ਵਾਰ ਰੋਡ ਬਣਿਆ ਮੇਰੀ ਸੋਝੀ ਜਿਹਾ ਵੀਹ ਸਾਲ, ਪੰਦਰਾਂ ਸਾਲ ਬਾਅਦ। ਪਹਿਲਾਂ ਬਾਦਲ ਸਰਕਾਰ ਵੀ ਪੰਦਰਾਂ ਸਾਲ ਰਹੀ ਹੈ, ਕੈਪਟਨ ਵੀ ਆਇਆ ਆ ਪਿੱਛੇ। ਕਮੇਟੀ ਨੇ ਇੱਕ ਵਾਰ ਇੰਟਰਲੋਕ ਲੱਗੀ ਇੱਥੇ, ਉਹ ਇੰਟਰਲੋਕ ਲੱਗੀ ਨੂੰ ਦੋ ਸਾਲ ਹੋਏ ਸੀ। ਹੁਣ ਸੀਵਰੇਜ ਮੈਂ ਸਾਰੀ ਪੱਟਦੀ, ਇੰਨੇ ਇੰਨੇ ਡੂੰਘੇ ਟੋਏ, ਬੁਰਾ ਹਾਲ। ਜਾ ਕੇ ਦੇਖ ਲਓ, ਕਿਧਰੇ ਐਂਟਰੀ ਨਹੀਂ ਹੋ ਰਹੀ। ਸਕੂਟਰ ਮੋਟਰਸਾਈਕਲ ਜਾਣੇ ਤਾਂ ਜਾਣ ਨੂੰ ਖਤਰਾ ਵੀ, ਮੇਰੇ ਵਰਗੇ ਸਿਆਣੇ ਤਾਂ ਮੂੰਹ ਨਿਕਲਣਾ ਔਖਾ ਹੋਇਆ ਵਾ।
ਹਿੱਲ ਗਿਆ ਕਿ ਗੋਡੇ
ਹਾਂਜੀ, ਗੋਡੇ ਦਾ ਹਿੱਲੇ ਵੇ ਆ, ਗਏ ਕਿਤੇ ਡਿੱਗਿਆ ਵੀ ਹੈ ਬੋਲਟਰ ਤੇ।
ਤੁਸੀਂ ਇਹ ਜੋ ਅ, ਪੰਜਾਬ 'ਚ ਮਾਹੌਲ ਬਣਿਆ ਪਿਆ ਕਿ ਹਰ ਛੋਟੇ ਛੋਟੇ ਕੰਮ ਪਿੱਛੇ ਧਰਨਾ ਲਾਉਣਾ ਪੈਂਦਾ, ਭੁੱਖ ਹੜਤਾਲਾਂ ਤੇ ਬਹਿਣਾ ਪੈਂਦਾ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹੁਣ ਜੋ ਪੰਜਾਬ ਵਿੱਚ ਚੱਲ ਰਿਹਾ ਅੱਜ ਦੇਖੋ ਤੁਸੀਂ ਕਿਆ ਸਰਕਾਰਾਂ ਕਿਆ ਕਰ ਰਹੀਆਂ। ਹਰ ਇੱਕ ਹਰ ਇੱਕ ਬੰਦਾ ਦੁਖੀ ਹੋਇਆ ਬਸ ਸਰਕਾਰ ਤੋਂ। ਕਿਉਂ? ਜੋ ਜਿਹੜੇ ਹੁਣ ਚਲਾ ਤੇ ਆਹ ਲੈਂਡ ਪੂਲਿੰਗ ਕਹਿ ਰਹੇ ਹੈ, ਇਹਦੇ ਵਿੱਚ ਸੋਚਿਆ ਜਾਵੇ ਜ਼ਿਮੀਂਦਾਰਾਂ ਨੂੰ ਕਿਆ ਫਾਇਦਾ ਹੈ? ਉਹ ਕਹਿੰਦੇ ਸਾਨੂੰ ਪਲਾਟ ਦਊਂਗੇ, ਪਲਾਟ ਦੇ ਦੂੰਗੇ, ਸੌ ਗਾ ਸੌ ਗਜ਼ ਦਾ ਦੇ ਦੂੰ, ਹਜ਼ਾਰ ਗਜ਼ ਦਾ ਦੇ ਦੂੰ, ਪੈਸੇ ਪੈਸਾ ਨਹੀਂ ਮਿਲਣਾ। ਫਿਰ ਉਹ ਮਰਜ਼ੀ ਹੈ ਉਹ ਸਰਕਾਰ। ਜੇ ਤੂੰ ਨਹੀਂ ਕਹਿੰਦੇ ਤੁਸੀਂ ਨਹੀਂ ਵੇਚਣਾ, ਤੁਸੀਂ ਰੱਖ ਸਕਦੇ ਆਪਣੇ ਨੂੰ, ਨਹੀਂ ਵੇਚਣਾ। ਬਾਅਦ ਚ ਉਹ ਕਿਸ ਕਿਆ ਕਰੂਗਾ? ਜਾਂ ਕੋਈ ਨਾ ਉਹ ਪਾਸ ਹੋਣਾ, ਨਕਸ਼ਾ ਪਾਸ ਹੋਣਾ, ਨਾ ਉਹ ਛੱਤ ਸਕਦਾ, ਨਾ ਉਹ ਰੱਖ ਸਕਦਾ। ਕਾਨੂੰਨ ਤਾਂ ਲਾਗੂ ਇਹੋ ਜਿਹੇ ਕਰਤੇ, ਫਿਰ ਜ਼ਿਮੀਂਦਾਰ ਨੂੰ ਕੀ ਫਾਇਦਾ, ਆਮ ਜਨਤਾ ਨੂੰ ਕੀ ਫਾਇਦਾ ਉਹਦਾ?
ਹੂੰ ਫਿਰ ਜਿਹੜੇ ਜ਼ਿਮੀਂਦਾਰ ਇਸ ਬਿੱਲ ਦੇ ਹੱਕ 'ਚ ਬੋਲ ਰਹੇ ਨੇ, ਉਹ ਤੁਹਾਨੂੰ ਕੌਣ ਨੇ, ਕੀ ਲੱਗਦਾ ਜ਼ਿਮੀਂਦਾਰ ਨੇ ਉਹ?
ਮੈਂ ਤਾਂ ਨਹੀਂ ਕਹਿੰਦਾ ਵੀ ਉਹ ਜ਼ਿਮੀਂਦਾਰ, ਉਹ ਤਾਂ ਸਰਕਾਰਾਂ ਦੇ ਬੰਦੇ ਆ ਜੀ ਵਿੱਚ, ਸਰਕਾਰਾਂ ਦੇ ਆਪਣੇ ਬੰਦੇ ਆ ਜਿਹੜੇ ਚਮਚੇ ਹੁੰਦੇ ਵਿੱਚ। ਉਹਨਾਂ ਦਾ ਫਿਰ ਆਪਣੀ ਸਰਕਾਰ ਦੀ ਕਹਿਣੀ ਹੁੰਦੀ ਹੈ। ਆਪਣੀ ਸਰਕਾਰ ਨੂੰ ਕੋਈ ਨਹੀਂ ਮਾੜਾ ਕਹਿੰਦਾ, ਜਿਹਨਾਂ ਨੂੰ ਬੁਰਕੀ ਮਿਲਦੀ ਉਹ ਤਾਂ ਕਹੂੰਗਾ ਹੀ। ਬਾਕੀ ਮੌਕੇ ਤੇ ਦੇਖੋ ਜਨਤਾ ਦੁਖੀ ਇਸ ਟਾਈਮ, ਹਰ ਪਾਸੇ ਨਾਅਰੇ ਲੱਗਦੇ ਆ, ਬੁਰੇ ਹਾਲ ਹੈ।
ਮੇਨ ਮਸਲਾ ਇਹੀ ਹੈ ਤੁਹਾਡਾ ਸੀਵਰੇਜ ਦਾ ਤੇ ਸੜਕਾਂ?
ਸਾਡਾ ਜੀ ਸਾਡਾ ਜੀ ਮੇਨ ਰਸਤਾ, ਪਿੰਡ ਨੂੰ ਕੋਈ ਵੜਨ ਨੂੰ ਐਂਟਰੀ ਨਹੀਂ ਹੈ ਕਿਧਰੋਂ ਵੀ। ਸਾਡਾ ਪਿੰਡ ਦਾ ਰਸਤਾ ਸਿਮਰੇ, ਉਹ ਜ਼ਰੂਰੀ ਹੈ ਛੇਤੀ ਤੋਂ ਛੇਤੀ, ਨਹੀਂ ਬੁਰਾ ਹਾਲ ਹੈ ਪਿੰਡ ਦਾ ਸਾਡੇ ਦਾ। ਹੁਣ ਰਾਤ ਨੂੰ ਕੋਈ ਮਰੀਜ਼ ਬਿਮਾਰ ਹੋ ਜੇ, ਕਿੱਥੇ ਲੈ ਕੇ ਜਾਣਾ? ਉਹ ਤਾਂ ਰਸਤੇ ਰਸਤੇ ਜਿਹੜੇ ਟੋਏ ਟੱਪਦੀ ਇੱਥੇ ਗੱਡੀ 'ਚ ਕਿਤੇ ਰਸਤੇ ਜਾਂਦੇ ਜਾਂਦੇ ਪੂਰਾ ਫੁੱਲਣ ਕਿਵੇਂ ਜਾਣਾ ਹਸਪੀਟਲ?
ਜੀ।
ਹਸਪੀਟਲ ਤਾਂ ਹੀ ਜਾਊਂਗੇ, ਗੱਡੀ ਤਾਂ ਹੀ ਜਾਊਂਗੀ ਜੇ ਕਿਤੇ ਹਾਂ ਮੌਕਾ ਤਾਂ ਦੇਖਿਆ ਆ ਕੇ ਸਰਕਾਰੀ ਬੰਦੇ ਮੌਕਾ ਦੇਖਣ ਪਿੰਡ ਦਾ ਆਲੇ ਦੁਆਲੇ ਵੀ ਕਿੱਧਰ ਨੂੰ ਐਂਟਰੀ ਹੈ, ਕੋਈ ਆਪੇ ਆ ਕੇ ਦੇਖਣ ਗੱਡੀ ਵੜਦੀ ਪਿੰਡ 'ਚ।
ਜੀ।
ਇਹ ਹਾਲ ਹੈ ਜੀ।
ਠੀਕ ਹੈ।
ਹਾਂ, ਬਾਕੀ ਬਹੁਤਾ ਕੁਝ ਬੋਲਦੇ ਨਹੀਂ।
ਜੀ ਜੀ।
ਬਾਕੀ ਸਰਕਾਰ ਨੂੰ।